ROMI ਨੇ LAKHA SIDHANA ਨੂੰ ਦੱਸਿਆ ਪੰਜਾਬ ਦਾ ਵਾਇਰਸ ਅਤੇ ਪੰਜਾਬ ਦੀ ਰਾਖੀ ਸਾਬਤ। KABADDI ਵਾਲੇ ਮਾਮਲੇ ਨੂੰ ਲੈ ਕੇ ROMI ਨੇ LAKHA SIDHANA ਬਾਰੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਲਾਈਵ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਨਾ ਜੀ।
ਚਾਹੇ ਪੂਰੇ ਵਰਲਡ ਲਈ ਜਾਂ ਮੰਨ ਲਓ ਵੀ ਪੰਜਾਬ ਲਈ ਲੱਖਾ ਇੱਕ ਵਧੀਆ ਸਮਾਜ ਸੇਵੀ ਬਣ ਕੇ ਰਹਿ ਜਾਵੇ, ਪਰ ਜੋ ਗੋਲਡੀ ਪ੍ਰਚਾਰਕ ਦਾ ਪਰਿਵਾਰ ਆ, ਜੋ ਉਹਦੀਆਂ ਧੀਆਂ ਨੇ, ਜੋ ਉਹਦੀਆਂ ਕੁੜੀਆਂ ਨੇ ਜਾਂ ਉਹਦੀ ਧਰਮ ਪਤਨੀ ਆ, ਉਹਦੇ ਲਈ ਲੱਖਾ ਹਮੇਸ਼ਾ ਹੀ ਇੱਕ ਖੂਨੀ ਦਰਿੰਦਾ, ਭੇੜੀਆ, ਗਧਾ, ਹੋਰ ਪਤਾ ਨਹੀਂ ਕਿਹੜੇ ਕਿਹੜੇ ਵਰਡ, ਉਹਨਾਂ ਲਈ ਉਹ ਕਦੇ ਪੰਥਕ ਨਹੀਂ ਬਣ ਸਕਦਾ ਤੇ ਉਹਨਾਂ ਦੇ ਗਾਹਾਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ ਉਹਨਾਂ ਲਈ ਵੀ ਕਦੇ ਪੰਥਕ ਨਹੀਂ ਬਣ ਸਕਦਾ। ਬਿਲਕੁਲ ਸੇਮ ਗੱਲ ਵੀ ਮੈਂ ਇੱਥੇ ਇੱਕ ਹੋਰ ਰੱਖ ਦਿੰਦੇ ਆਪਾਂ, ਅੰਮ੍ਰਿਤਪਾਲ ਚਾਹੇ ਪੂਰੇ ਵਰਲਡ ਲਈ ਬਣ ਜਾਵੇ ਵੀ ਭਾਈ ਇਹ ਸਾਡਾ ਪੰਥਕ ਆਗੂ ਹੈ ਜਾਂ ਕੁਝ ਵੀ ਆ, ਚਲੋ ਲੋਕ ਜਾਗਰੂਕ ਹੋ ਚੁੱਕੇ ਨੇ ਹੁਣ, ਉਹ ਚੱਲ ਚੀਜ਼ ਨਹੀਂ ਹੁੰਦੀ। ਜੇ ਬਣ ਵੀ ਗਿਆ ਚਲੋ ਮੰਨ ਲੈਂਦੇ ਆਪਾਂ ਵੀ ਭਾਈ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਦਾ ਜਾਂ ਕੁਝ ਵੀ ਹੁੰਦਾ, ਪਰ ਉਹ ਗੁਰਪ੍ਰੀਤ ਹਰੀਨੋ ਪਰਿਵਾਰ ਦੇ ਲਈ ਹਮੇਸ਼ਾ ਇੱਕ ਖੂਨੀ, ਸੋ ਉਸ ਪਰਿਵਾਰ ਲਈ ਕਦੇ ਵੀ ਉਹ ਬੰਦਾ ਆਗੂ ਨਹੀਂ ਬਣ ਸਕਦਾ। ਉਹਦੇ ਮੁੰਡੇ ਲਈ, ਉਹਦੇ ਪਰਿਵਾਰ ਲਈ ਕਦੇ ਵੀ ਉਹ ਬੰਦਾ ਸੱਚਾ ਸਿੱਖ ਨਹੀਂ ਬਣ ਸਕਦਾ, ਕਿਉਂਕਿ ਉਹਨਾਂ ਲਈ ਹਮੇਸ਼ਾ ਖੂਨੀ ਹੀ ਵੱਜਣਾ ਉਹ ਵੀ ਭਾਈ ਇਹਨੇ ਮੇਰੇ ਪਿਓ ਨੂੰ ਮਾਰਿਆ ਜਾਂ ਕੁਝ ਵੀ ਆ। ਹੁਣ ਗੱਲ ਕਰਦੇ ਹਾਂ ਆਪਾਂ ਜੋ ਅੱਜ ਦੇ ਮੁੱਦੇ ਨੇ। ਲੱਖੇ ਦੁਆਰਾ ਹੁਣ ਤੱਕ ਅਸਲ ਜਾਣੀ ਕਿ ਅਸੀਂ ਤੁਹਾਨੂੰ ਪੰਜਾਬ ਦੀ ਰਾਖੀ ਸਾਵੰਤ ਕਹਿੰਦੇ ਆ ਭਾਈ ਲੱਖੇ ਨੂੰ। ਭਾਨਾ ਵੀ ਉਸੇ ਕੈਟਾਗਰੀ ਦਾ ਬੰਦਾ, ਜਿਹੜੇ ਇਹਦੀ ਲੁੰਗ ਲਾਣਾ ਪੂਰਾ ਮੱਛੀ ਰੰਧਾਵਾ ਹੋਇਆ ਤੇ ਹੋਰ ਸਾਰੇ ਜਿੰਨੇ ਵੀ ਇਹਦੀ ਜੁੰਡਲੀ ਆ ਸਾਰੀ A to Z ਤੱਕ ਸੁੱਖ ਜਗਰਾਉਂ ਹੋਇਆ। ਇਹ ਭਾਈ ਇਹ ਰਾਖੀ ਸਾਵੰਤ ਦੇ ਹੀ ਫੈਨ ਨੇ ਤੇ ਪੰਜਾਬ ਦੀਆਂ ਰਾਖੀ ਸਾਵੰਤ ਨੇ ਭਾਈ। ਇਹ controversy ਮੁੱਦੇ ਇਹਨਾਂ ਨੂੰ ਜਾਣੀ ਕਿ ਪੰਜਾਬ ਦੇ ਵਿੱਚ ਚਾਹੇ ਕਿਸੇ ਦਾ ਟਾਇਰ ਪੈਂਚਰ ਵੀ ਹੋ ਜਾਵੇ ਨਾ, ਉੱਥੇ ਵੀ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜਿਹੜਾ ਟਾਇਰ ਪੈਂਚਰ ਹੋਇਆ ਉਹ ਸਰਕਾਰ ਦੇ ਉੱਤੇ ਪਾ ਦੇਣਾ, ਚਾਹੇ ਮੌਕੇ ਦੀ ਕਿਹੜੀ ਸਰਕਾਰ ਹੋਵੇ। ਇਹਨਾਂ ਦਾ ਕੰਮ ਇਹੀ ਆ। ਲੱਖੇ ਉਹਨਾਂ ਨੇ ਚਲੋ ਜੀ ਸਾਰੇ ਸਾਲ ਜਿਹੜਾ ਕੁਛ ਉਹਨਾਂ ਨੇ ਕੀਤਾ ਉਹ ਇੱਕ ਪਾਸੇ ਆਪਾਂ ਕਰ ਲਈਏ। ਪਹਿਲਾਂ ਨੇ NRI ਬੀਬੀਆਂ ਦੇ ਉੱਤੇ ਟਿੱਪਣੀ ਕੀਤੀ, ਚਲੋ ਬਥੇਰੇ ਵੀਰਾਂ ਨੇ ਜਵਾਬ ਦਿੱਤਾ, ਅਸੀਂ ਥੋੜੇ ਜਿਹੇ ਹੋਰ ਅਲਝੇ ਹੋਰ ਮੁੱਦੇ ਚੜ੍ਹ ਹੋਏ ਸੀਗੇ। ਉੱਥੇ ਇਹਨੇ ਕਿਹਾ ਜੀ ਲਿਆਓ ਜੀ ਆਪਣੀਆਂ, ਤੁਹਾਡੀਆਂ ਬੁੜੀਆਂ ਚਾਹਣੀਆਂ ਫਿਰੀ ਜਾਂਦੀਆਂ ਨੇ ਇੱਥੇ ਮੌਲਾਂ ਚ ਨਿਕਲਦੀਆਂ ਨਹੀਂ, ਤੁਸੀਂ ਇੱਥੇ ਗੁਲਾਮ ਹੋ ਗਏ ਜੀ, ਆਹ ਕੁਛ ਹੋ ਗਏ। ਤੇ ਜਿਹੜੇ ਪੰਜਾਬ 'ਚ ਆਪ ਬੈਠਾ ਹੈ, ਇਹਨੇ ਅੱਜ ਤੱਕ ਕਦੇ ਕਿਸੇ ਨੌਜਵਾਨ ਦੇ ਹੱਥ ਦੇ ਵਿੱਚ ਕਹੀ ਫੜਾ ਕੇ ਇਹ ਨਹੀਂ ਕਿਹਾ ਵੀ ਖੇਤੀ ਆਪਣੀ ਆਪ ਕਰ, ਭਈਆਂ ਨੂੰ ਆਪਣੇ ਜਿਹੜੇ ਤੂੰ ਰੱਖੇ ਹੋਏ ਨੇ ਉਹਨਾਂ ਨੂੰ ਕੱਢ ਤੇ ਆਪਣੇ ਕਿਰਤ ਆਪ ਕਰਕੇ ਆਪਣੇ ਪੈਸੇ ਕਮਾ, ਤਾਂ ਜੋ ਆਉਣ ਵਾਲੀ ਪੀੜ੍ਹੀ ਤੇਰੀ ਇਹ ਚੀਜ਼ ਸੇਧ ਲਵੇ। ਕਦੇ ਭਈਆਂ ਦਾ ਮੁੱਦਾ ਚੱਕ ਲਿਆ, ਪਤੰਦਰ ਨੇ ਆਪਣੇ ਘਲਾੜੇ ਦੇ ਭਈਏ ਰੱਖੇ ਹੋਏ ਨੇ, ਲੋਕਾਂ ਨੂੰ ਕਹੀ ਜਾਂਦਾ ਆਪਣੇ ਪਿੰਡਾਂ 'ਚ ਮਤੇ ਪਵਾ ਤੇ ਲੋਕਾਂ ਦੇ ਭਈਆਂ ਦਾ ਬਾਈਕਾਟ ਕਰੋ।
ਪਰ ਆਪਣੇ ਘਲਾੜੇ ਦੇ ਉੱਤੇ ਚਲੋ ਉਹ ਵੀ ਗੱਲਾਂ ਟਾਈਮ ਸਿਰ ਮੌਕੇ ਸਿਰ ਅਸੀਂ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਚੀਜ਼ਾਂ ਦਾ। ਚਲੋ ਲੋਕਾਂ ਨੂੰ ਸਮਝਣ ਲੱਗਣ ਲੱਗੀ, ਪੁੱਛਣ ਲੱਗੇ ਲੋਕ ਵਧੀਆ। ਉੱਥੇ ਜਦੋਂ ਯੂਨੀਵਰਸਿਟੀ ਦਾ ਮੁੱਦਾ ਹੋਇਆ ਸੀਗਾ, ਉੱਥੇ ਭਾਈ ਇੱਕ ਬੱਚੇ ਨੇ ਸਮਾਰ ਕੇ ਲੱਖੇ ਤੋਂ ਸਵਾਲ ਪੁੱਛੇ ਵੀ ਤੇਰੇ ਕੋਲ ਜਿਹੜਾ ਰੋਡ ਮੈਪ ਤੇਰਾ ਕੀ ਆ। ਉੱਥੇ ਕਹਿਣ ਲੱਗਿਆ ਮੈਂ ਆਪਣੇ ਪਿੰਡ ਦਾ ਸਰਪੰਚ ਰਿਹਾ, ਮੈਂ ਆਹ ਕੀਤਾ ਉਹ ਕੀਤਾ, ਮੁੜ ਕੇ ਪਿੰਡ ਵਾਲਿਆਂ ਸਰਪੰਚ ਨਹੀਂ ਬਣਿਆ। ਹਾਲਾਂਕਿ ਸਾਨੂੰ ਪਤਾ ਭਾਈ ਜੋ ਇਹਦੀ ਮਾਤਾ ਜੀ ਸੀਗੇ ਇਹਨਾਂ ਦੇ ਅਕਾਲੀਆਂ ਸਰਪੰਚ ਰਹੇ ਨੇ ਉਹ ਟਾਈਮਾਂ ਦੇ ਵਿੱਚ। ਲੱਖੇ ਨੇ ਬੜੀ ਵਾਰ ਕਿਸਮਤ ਆਪਣੀ ਅਜਮਾਈ ਹੈ, ਲੋਕਾਂ ਨੇ ਪੈਸੇ ਨਾਲ ਵੋਟਾਂ ਵੋਟਾਂ ਲੜਿਆ, ਪਰ ਭਾਈ ਹੱਥ ਪੱਲੇ ਕੁਛ ਨਹੀਂ ਆਇਆ। ਹੁਣ ਤੱਕ ਲੋਕਾਂ ਨੇ ਇਹਨੂੰ ਜਿਵੇਂ ਕਹਿੰਦੇ ਹੋ ਅਸਲ ਜਿਹੜੀ ਚੀਜ਼ ਇਹਦੀ ਭਾਈ ਵੋਟਾਂ ਖਰਾਬ ਕਰਨ ਦੇ ਵਿੱਚ ਇਹਨੂੰ ਰੱਖਦੇ ਨੇ। ਉੱਦਾਂ ਭੇਡ ਭੂੜੇ ਦੇ ਆ ਜਿਹੜੇ ਰਾਜ ਖਾਲਸੇ ਹੋਣੀ, ਇਹਨਾਂ ਨੂੰ ਬਥੇਰੇ ਇਹਦੀ ਸਪੋਰਟ ਸਪੋਰਟ ਕਰੀ ਕਰੀ ਜਾਂਦੇ ਨੇ ਇੱਕਣੇ ਵੀਡੀਓ ਵੀਡੀਓ ਪਾ ਕੇ। ਹੁਣ ਇਸ ਬੰਦੇ ਨੇ ਕੀ ਕੀਤਾ ਜੀ, ਅਖੀਰਲੇ ਸਾਲ ਦੇ ਅਖੀਰਲੇ ਦਿਨਾਂ ਵਿੱਚ ਇਸ ਬੰਦੇ ਨੇ ਸੂਈ ਰੱਖ ਲਈ ਜੀ। ਹੋਰ ਜੇ ਕੰਟਰੋਵਰਸੀਆਂ ਵਿੱਚੋਂ ਜਿਹਦੀ ਗੱਲਬਾਤ ਨਹੀਂ ਬਣੀ, ਹਰੇਕ ਬੰਦੇ ਕੋਲ ਜਵਾਬ ਪਿਆ ਦੇਣ ਦਾ, ਇਹਨੇ ਸੂਈ ਰੱਖ ਲਈ ਜੀ KABADDI ਵਾਲਿਆਂ ਦੇ ਉੱਤੇ। KABADDI ਵਾਲਿਆਂ ਦੇ ਵਿੱਚ ਇਹਨੇ ਪਤਾ ਨਹੀਂ ਇੱਕ ਤਾਂ ਪੌਡਕਾਸਟ ਕਰਨ ਵਾਲੇ ਜਿਹੜੇ ਬੰਦੇ ਨੇ ਨਾ, ਅਸੀਂ ਚਲੋ ਤੁਸੀਂ ਤਾਂ ਪੌਡਕਾਸਟ ਕਹਿੰਦੇ ਆ, ਅਸਲ 'ਚ ਉਹਦਾ ਜਿਹੜਾ ਮਤਲਬ ਬਣਦਾ ਉਹ ਹੈਗਾ ਭੋਰਕਾਸਟ, ਜਿਹਦੇ 'ਚ ਬੈਠ ਕੇ ਪੌਡਕਾਸਟ। ਕਿਸੇ ਅੱਜ ਤੱਕ ਇਹਨਾਂ ਪੱਤਰਕਾਰਾਂ ਨੇ ਕਿਸੇ ਯੂਨੀਵਰਸਿਟੀ ਦੇ ਬੱਚੇ ਦੀ ਪੌਡਕਾਸਟ ਨਹੀਂ ਕੀਤੀ ਹੈ ਵੀ ਉਹ ਬੱਚਾ ਉਹ ਪੜ੍ਹ ਕੇ ਕਿਵੇਂ ਬਣਿਆ, ਕੋਈ ਐਸਪੀ ਬਣਿਆ, ਕੋਈ ਡੀਸੀ ਬਣਿਆ, ਜਾਂ ਮੰਨ ਲਓ ਵੀ ਕੋਈ ਕਿੱਦਾਂ ਦੀ ਐਜੂਕੇਸ਼ਨ ਕੀਤੀ ਆ, ਕਿਵੇਂ ਐਜੂਕੇਸ਼ਨ ਪ੍ਰਾਪਤ ਕੀਤੀ ਆ, ਕਿੱਥੋਂ ਕਿੱਥੋਂ ਤੈਨੂੰ ਸਹੂਲਤਾਂ ਮਿਲੀਆਂ ਨੇ। ਕਦੇ ਇਹਨਾਂ ਨੇ ਇਹੋ ਜਿਹੀ ਗੱਲ ਕਦੇ ਲੋਕਾਂ ਤੇ ਨੌਜਵਾਨੀ ਵਿੱਚ ਨਹੀਂ ਰੱਖੀ। ਪੌਡਕਾਸਟ ਕਰਨ ਉਹਨਾਂ ਨੂੰ ਬੰਦੇ ਕਿਹੜੇ ਕਿਹੜੇ ਮਿਲਦੇ ਨੇ ਜੀ? ਬਾਬਾ ਖੇੜੀ ਵਾਲਾ, ਨੀਟੂ ਸ਼ਟਰ ਵਾਲਾ, ਸੋਨੂ ਸੀਤਰੂ ਬਿਠਾਈ ਬੈਠੀ ਇੱਕ ਦਿਨ, ਭਾਬਿਆਂ ਵਾਲੀ ਚੁੰਮੀ ਆ ਜਿਹੜੀ ਚੁੰਮੀ ਚੁੰਮੀ ਵਾਲੀ ਭਾਬੀ ਉਹ ਆ, ਇੱਕ ਦੋ ਹੋਰ ਨੇ ਜਿਹੜੇ ਗੇੜੇ ਗੂੜੇ ਕੱਢਦੇ ਫਿਰਦੇ ਨੇ ਪੰਜਾਬ 'ਚ। ਆ ਲੱਖੇ ਨੂੰ ਦੇਖੋ, ਪੰਜਾਬ 'ਚ ਕਿਤੇ ਵੀ ਟਰਾਂਸਫਾਰਮਰ ਸੜ ਜਾਵੇ, ਤਾਰਾਂ ਟੁੱਟ ਜਾਣ, ਪੱਤਰਕਾਰ ਸਭ ਤੋਂ ਪਹਿਲਾਂ ਚੱਕ ਕੇ ਆਪਣਾ ਸਿਸਟਮ ਪੰਜ ਸੱਤ ਮੈਕ ਦੋ ਚਾਰ ਨਾਲ ਮੁੰਡੇ ਇਕੱਠੇ ਕਰਕੇ ਮੋਟਰਸਾਈਕਲ ਤੇ ਬੈਠ ਕੇ ਜਾ ਕੇ ਲੱਖੇ ਦੇ ਪਿੰਡ ਜਾ ਕੇ ਲੱਗਦੇ ਨੇ, ਹਾਂ ਵੀ ਲੱਖਾ ਤੁਹਾਡਾ ਤੇ ਕੀ ਪਿਆ ਨੂੰ। ਜਿਵੇਂ ਲੱਖਾ ਬੀਰਬਲ ਹੁੰਦਾ ਅਕਬਰ ਦਾ, ਉਹ ਹਿਸਾਬ ਨਾਲ ਭਾਈ ਉਹ ਰੋਲ ਵਧਵਾ ਰਿਹਾ ਅੱਜ ਦੇ ਟਾਈਮ ਪੰਜਾਬ 'ਚ। ਚਲੋ ਕਰਦੇ ਆਪਾਂ ਮੇਨ ਮੁੱਦੇ ਤੇ ਗੱਲਬਾਤ। ਭਾਈ ਲੱਖੇ ਨੇ ਕੀਤੀ KABADI ਵਾਲੇ ਤੋਂ ਟਿੱਪਣੀ ਤੇ ਬੰਦਿਆਂ ਨੇ ਜਿਹੜੇ ਜਿਹੜੇ ਨਾਂ ਲਿੱਤੇ ਨੇ ਉਹਨਾਂ ਨੇ ਤੇ ਬਥੇਰਾ ਕੁਛ ਉਹਨੇ ਕਿਹਾ ਜੀ ਆਹ ਦੇਖੋ ਜੀ ਮੈਂ ਟੀਕੇ ਲੈ ਕੇ ਆਇਆ ਜੀ, ਮੈਂ ਆਹ ਕੁਛ ਲੈ ਕੇ ਆਇਆ। ਹਾਲਾਂਕਿ ਜਿਹੜੇ ਜਿਹੜੇ ਖਿਡਾਰੀਆਂ ਦੇ ਉਹ ਨਾਂ ਲੈ ਰਿਹਾ। ਅੱਜ ਕੱਲ ਇਦਾਂ ਦਾ ਜ਼ਮਾਨਾ ਨਾ, ਜਿਹੜੇ ਮੰਨ ਲਓ ਵੀ ਕੋਈ ਨਾਰਮਲ ਟੀਕਾ ਵੀ ਲਾਉਂਦਾ ਕੋਈ ਬੰਦਾ ਜਾਂ ਖਿਡਾਰੀ ਕੁਛ ਵੀ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ KABADDI ਸਾਫ਼ ਸੁਥਰੀ ਹੋ ਸਕਦੀ ਆ, ਨਾ, KABADDI 'ਚ ਵੀ ਕਿਤੇ ਨਾ ਕਿਤੇ ਪ੍ਰੋਬਲਮ ਹੋ ਸਕਦੀ ਆ, ਪਰ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ, ਚਾਹੇ ਉਹ ਖੁਸ਼ੀ ਦੁੱਗਾ ਬਾਈ ਦੀਆਂ ਹੋਣ, ਚਾਹੇ ਉਹ ਮੰਗੀ ਦੀਆਂ ਹੋਣ ਵੀਰ ਦੀਆਂ, ਤੇ ਹੋਰ ਕਈ ਜਿਹੜੇ ਆਪਣੇ ਦੁੱਲੇ ਹੋਣੀ ਦੀ ਹੋਣ ਤੇ ਸੰਦੀਪ ਨੰਗਲ ਅੰਬੀਆਂ ਦੀ ਹੋਣ, ਜਿਹੜੀਆਂ ਇਹਨਾਂ ਦੀਆਂ ਮਿਹਨਤਾਂ ਨੇ, ਇਹਨਾਂ ਦੇ ਸਰੀਰ ਨੇ, ਖੁਸ਼ੀ ਦੁੱਗਾ ਕਹਿੰਦੇ ਜ਼ਿਆਦਾ ਨਾ, ਸਾਡੇ ਕੋਲ ਕੋਈ ਵੀਡੀਓ ਪਈ ਆ, ਅਸੀਂ ਬਥੇਰੇ ਵਾਰ ਚਲੋ ਕਦੇ ਮਿੱਤਰ ਨਾਲ ਗੱਲਬਾਤ ਕਰਨ ਦਾ ਮੌਕਾ ਨਹੀਂ ਮਿਲਿਆ।
ਤੇ ਉਹ ਬੰਦਾ ਕਹਿੰਦੇ ਜਦ ਪ੍ਰੈਕਟਿਸ ਕਰਦਾ ਸੀ ਨਾ, ਜਦੋਂ ਆਪਣਾ ਜਿਵੇਂ ਕਹਿੰਦੇ ਹੋ ਵੀ ਬਨੈਣ ਲਾਹ ਕੇ ਨਿਚੋੜਦਾ ਸੀ ਨਾ, ਤੇ ਪੂਰੀ ਜਾਣੀ ਕਿ ਅੰਦਰੋਂ ਗਰਮੀ ਜਿਹੜੀ ਸਰੀਰ ਦੀ ਆਈ ਹੁੰਦੀ ਹੈ ਨਾ, ਪੂਰੀ ਬਾਹਰ ਨਿਕਲ ਕੇ ਦੀਂਹਦੀ ਹੁੰਦੀ ਸੀਗੀ, ਨਿਚੜਦੀ ਵੀ ਜਿਵੇਂ ਕੋਈ ਕੱਪੜਾ ਧੋ ਕੇ ਟੰਗਿਆ ਹੁੰਦਾ ਕਿਸੇ ਉਹਦੇ ਉੱਤੇ ਆਪਾਂ ਨੇ ਤਾਰ ਦੇ ਉੱਤੇ। ਪਰ lakha sidhana ਜੀ ਕਹਿੰਦੇ kabaddi ਦੇ ਵਿੱਚ ਨਸ਼ਾ ਬੜਾ, ਆਹ ਕੁਛ ਹੋ ਰਿਹਾ ਜੀ, ਇਹ ਕੁਛ ਹੋ ਰਿਹਾ ਜੀ, ਮੋਟਰਾਂ ਤੇ ਸਰਿੰਜਾਂ ਜੀ, ਇਹ ਕੁਛ, ਇਹ lakha sidhana ਜੀ ਕਹਿ ਰਹੇ ਨੇ। ਲੱਖੇ ਕੋਲ ਬਿਨਾਂ ਗੱਲਾਂ ਤੋਂ, ਬਿਨਾਂ ਜਿਵੇਂ ਕਹਿੰਦੇ ਵੀ ਪੋਡਕਾਸਟ ਤੋਂ ਅੱਜ ਤੱਕ ਕਦੇ ਉਹਨੇ ਕੋਈ ਸਬੂਤ ਕੱਢ ਕੇ, ਕੋਈ ਵੀਡੀਓ ਕੱਢ ਕੇ ਉੱਥੇ ਰੱਖੀ ਨਹੀਂ, ਸਿਰਫ controversy ਕੀਤੀ ਆ। controversy ਕਾਹਦੇ ਲਈ? ਇੱਕ ਤੁਹਾਡੇ ਪੰਜਾਬ ਦਾ ਪੰਥਕ ਆਗੂ ਆ, ਚਲੋ ਨਾਂ ਤਾਂ ਮੈਂ ਨਹੀਂ ਲੈਂਦਾ, ਚਲੋ ਇੰਨਾ ਦੱਸ ਦੂੰ, ਹਿੰਟ ਤੁਹਾਨੂੰ ਮੈਂ ਦੇ ਦਿੰਦਾ। ਪੰਥਕ ਆਗੂ ਆ, 1999 ਦੀਆਂ ਵੋਟਾਂ ਜਿੱਤਿਆ ਸੀਗਾ ਉਹ। ਉਦੋਂ ਇੱਕ ਵਾਰ ਗੱਲਬਾਤ ਹੋਈ, ਪੁੱਛਿਆ ਵੀ ਦੱਸੋ ਜੀ ਤੁਸੀਂ ਇਹ ਬਿਆਨ ਦਿੱਤਾ, ਬਿਆਨ ਵੀ ਇੱਕ ਐਕਟਰਸ ਦੇ ਉੱਤੇ ਦਿੱਤਾ ਗਿਆ ਸੀਗਾ ਵੀ ਇਹ ਚੀਜ਼ਾਂ ਸਹੀ ਨਹੀਂ ਹੁੰਦੀਆਂ, ਵੀ ਤੁਸੀਂ ਆਪਣੀ ਉਮਰ ਦਾ ਮਾੜਾ ਮੋਟਾ ਲਿਹਾਜ਼ ਕਰਿਆ ਕਰੋ, ਵੀ ਤੁਹਾਡੇ ਜੇ ਕੋਈ ਗੱਲਬਾਤ ਨਿਕਲਦੀ ਆ ਮੂੰਹਾਂ ਚੋਂ ਫਿਰ ਲੋਕਾਂ ਦਾ ਜਿਹੜਾ ਗਲਤ ਅਸਰ ਪੈਂਦਾ ਚੀਜ਼ ਦਾ। ਉੱਥੇ ਉਹਨਾਂ ਵੱਲੋਂ ਜਵਾਬ ਸੀਗਾ, ਇਹ ਮੈਂ ਕੋਈ ਗੱਲ ਕੋਲੋਂ ਨਹੀਂ ਕਹਿ ਰਿਹਾ, ਇਹ ਗੱਲ ਬਿਲਕੁਲ ਸਹੀ ਹੈ। ਕਹਿੰਦੇ ਜੀ ਖਬਰਾਂ 'ਚ ਰਹਿਣਾ ਬੜਾ ਜ਼ਰੂਰੀ ਆ, ਵੀ ਜੇ ਮੈਂ ਕੋਈ ਸਿੱਧਾ ਜਿਹਾ ਬਿਆਨ ਦੇ ਦਿੰਦਾ ਤਾਂ ਲੋਕਾਂ ਨੇ ਓਨਾ ਚੱਕਣਾ ਨਹੀਂ ਸੀਗਾ, ਵੀ ਜੇ ਮੈਂ ਉਲਟ ਬਿਆਨ ਦਿੱਤਾ ਤਾਂ ਲੋਕਾਂ ਨੇ ਚੱਕਿਆ। ਜਿਵੇਂ ਬਿਲਕੁਲ ਸੇਮ ਚੀਜ਼ ਇੱਕ ਵੀਡੀਓ ਆ ਲੱਖੇ ਦੀ, ਜਿਹਦੇ ਵਿੱਚ ਉਹ ਬੈਠ ਕੇ ਕਹਿੰਦਾ, ਪੱਤਰਕਾਰ ਵੱਲੋਂ ਸਵਾਲ ਪੁੱਛੇ ਗਏ ਵੀ ਅੱਜ ਕੱਲ੍ਹ ਲੋਕ ਸੁਣਦੇ ਕਿਉਂ ਨਹੀਂ, ਪੱਤਰਕਾਰ ਵੱਲੋਂ ਆਪਣੇ ਲੱਖੇ ਵੱਲੋਂ ਜਵਾਬ ਦਿੱਤਾ ਗਿਆ ਵੀ ਲੋਕ ਸੁਣਨੋਂ ਹਟ ਗਏ। ਵੀ ਫੇਰ ਮੈਂ ਸੋਚਿਆ ਵੀ ਇਹੋ ਜਿਹੀ ਕਿਹੜੀ ਗੱਲ ਕਹਾਂ ਮੈਂ ਵੀ ਜਿਹਦੇ ਨਾਲ ਮੇਰੀਆਂ ਜਿਹੜੀਆਂ ਵੀਡੀਓ ਹਾਈਲਾਈਟ ਵਾਇਰਲ ਪੂਰੀਆਂ ਹੋਣ। ਲੱਖਾ ਕਹਿੰਦਾ ਮੈਂ ਸਾਰੀ ਗੱਲ ਕਹਿੰਦਾ ਕੀਤੀ, ਕਹਿੰਦਾ ਮੈਂ ਦੋ ਕੁ ਗੱਲਾਂ ਕਹਿੰਦਾ ਵਿੱਚ ਬਾਦਲਾਂ ਦੀਆਂ ਕਰਤੀਆਂ ਜੀ, ਭਾਈ ਬਾਦਲ ਆਏ, ਕਹਿੰਦਾ ਉਸੇ ਟਾਈਮ ਲੋਕਾਂ ਨੇ ਚੱਕ ਕੇ ਸ਼ੇਅਰ ਕਰਨੀ ਸ਼ੁਰੂ ਕਰਤੀ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਿਆ ਕਰੋ ਇਹਦੀ ਸੋਚ ਦਾ, ਲੱਖੇ ਦੀ ਦਾ, ਵੀ ਇਹਨੇ ਜਿਹੜੀ ਵੀ ਗੱਲ ਕਰਨੀ ਆ ਉਸ ਹਿਸਾਬ ਨਾਲ ਕੰਟਰੋਵਰਸ਼ਲ ਕਰਨੀ ਆ ਵੀ ਜਿਹਦੇ ਨਾਲ ਜਿਹੜੇ ਪੋਡਕਾਸਟ ਕਰਦੇ ਨੇ ਉਹਨਾਂ ਨੂੰ ਵੀ ਪੈਸੇ ਹੋਣ, ਹੋ ਸਕਦਾ ਵੀ ਭਾਈ ਉਹਨਾਂ 'ਚ ਇਹਦਾ ਹਿੱਸਾ ਵੀ ਹੋਵੇ ਪੈਸਿਆਂ ਦੇ ਵਿੱਚ। ਮੈਂ ਤੇਰੇ ਨਾਲ ਪੋਡਕਾਸਟ ਕਰਦਾ, ਆਪਾਂ ਕੰਟਰੋਵਰਸ਼ਲ ਬਿਆਨ ਦਿੰਨੇ ਆ ਤੇ ਉੱਕਣ ਤੁਸੀਂ ਭਾਈ ਉਹਦੇ ਵਿੱਚੋਂ ਅੱਧਾ ਅੱਧਾ ਹਿੱਸਾ ਕਰ ਲਿਓ। ਸੋ ਕਹਿਣ ਦਾ ਮਤਲਬ ਇਹ ਆ, ਤੁਸੀਂ ਇੱਥੋਂ ਇਹ ਚੀਜ਼ਾਂ ਸਮਝ ਲਿਆ ਕਰੋ ਵੀ ਲੱਖੇ ਦੁਆਰਾ ਜਦ ਵੀ ਬਿਆਨ ਦਿੱਤੇ ਗਏ ਨੇ ਪਾਣੀਆਂ ਦੇ ਮੁੱਦੇ ਨੂੰ, ਬੰਦੀ ਸਿੰਘਾਂ ਅੱਗੇ ਨੇ ਪ੍ਰੋਫੈਸਰ ਭੁੱਲਰ ਦੀ ਵਾਰ ਨੂੰ ਕਹਿਤਾ ਸੀਗਾ, ਜਾਂ ਦੀਪ ਸਿੱਧੂ ਆਪਣੇ ਮਸਤੂਆਣਾ ਸਾਹਿਬ ਜਾਂ ਮੀਟਿੰਗ ਸੀ ਉੱਥੇ ਬੋਲਿਆ ਸੀ ਬਹੁਤ ਗਲਤ ਇਹ। ਤੇ ਜਿਹੜੇ ਅੱਜ kabaddi ਵਾਲੇ ਵੀਰ ਜਿਹੜੇ ਨੂੰ ਜਵਾਬ ਦੇ ਰਹੇ ਨੇ, ਕਮਾਲ ਦੀ ਗੱਲ ਪਤਾ ਕਿੱਥੇ ਆ? ਉਹ ਕਿਸੇ ਟਾਈਮ ਮੇਰੇ ਕੋਲ ਮੈਸੇਜ ਪਏ ਨੇ ਮੈਸੇਂਜਰ ਦੇ ਉੱਤੇ, ਉਹ ਦੋ ਚਾਰ ਜਿਹੜੇ ਲੱਗੇ ਹੋਏ ਨੇ ਐਕਟਿਵ ਹੋਏ ਨੇ ਇਸ ਟਾਈਮ ਵੀਰ, ਉਹ ਮੈਨੂੰ ਮੈਸੇਜ ਕਰਦੇ ਸੀ ਲੱਖੇ ਉੱਤੇ ਪਿੱਛੇ, ਲੱਖਾ ਤਾਂ ਪੰਜਾਬ ਦੇ ਮੁੱਦੇ ਚੱਕਦਾ, ਤੂੰ ਲੱਖੇ ਮਗਰ ਪਿਆ ਹੋਇਆ।
ਤੂੰ ਜੀ ਆਹ ਕੁਛ ਕਰਦਾ ਜੀ, ਤੂੰ ਜੀ ਉਹ ਕੁਛ ਕਰਦਾ। ਤੇ ਅੱਜ ਉਹ ਬੰਦੇ ਸਾਨੂੰ ਕੀ ਲਿਖ ਰਹੇ ਨੇ, ਆ ਮੇਰੇ ਕੋਲ ਮੈਸੇਜ ਪਏ ਨੇ ਉਹਨਾਂ ਦੇ, ਕਹਿੰਦੇ ਬਾਈ ਤੁਸੀਂ ਸਹੀ ਸੀਗੇ ਵੀ ਲੱਖਾ ਵਾਕਈ ਕੰਟਰੋਵਰਸ਼ਲ ਚੀਜ਼ ਚਾਹੁੰਦਾ। ਅੱਜ ਉਹਨਾਂ ਦੇ ਬਿਆਨ ਇਹੋ ਜਿਹੇ ਕਿਉਂ ਨੇ? ਕਿਉਂਕਿ ਅੱਜ ਉਹਨਾਂ ਦੇ ਉੱਤੇ ਉਹ ਚੀਜ਼ ਆ ਲੱਗੀ ਵੀ ਜਿਹੜੀ ਚੀਜ਼ ਅਸੀਂ ਸ਼ੁਰੂ ਤੋਂ ਬੋਲਦੇ ਆਉਂਦੇ ਆ, ਕਹਿੰਦੇ ਆਉਂਦੇ ਆ ਇਹ ਚੀਜ਼ ਦੇ ਉੱਤੇ, ਚਾਹੇ ਉਹ ਦੀਪ ਵੀ ਜਦ ਸੀਗਾ, ਦੀਪ ਦੇ ਜਾਣ ਤੋਂ ਬਾਅਦ ਵੀ ਗੱਲਾਂ ਹੋਈਆਂ ਨੇ, ਬੇਸ਼ੱਕ ਜੀ ਅੰਮ੍ਰਿਤਪਾਲ ਵਰਗੇ ਆ, ਮਨਦੀਪ ਸਿੱਧੂ ਵਰਗੇ ਜਾ ਕੇ ਬੇਸ਼ੱਕ ਜੀ ਲੱਖੇ ਨਾਲ ਰਲ ਗਏ, ਪਰ ਸਾਡਾ ਹਮੇਸ਼ਾ ਇਹਨਾਂ ਨਾਲ 19-21 ਦਾ ਫਰਕ ਰਹਿਣਾ ਰਹਿਣਾ। ਰੌਲਾ ਅਸਲ ਵਿੱਚੋਂ ਕੀ ਆ, ਇਹ ਬੰਦੇ ਨੇ ਜੀ ਬਿਆਨ ਦਿੱਤੇ ਕਬੱਡੀ ਵਾਲਿਆਂ ਦੇ ਉੱਤੇ, ਹਾਲਾਂਕਿ ਕੋਈ ਵੀਡੀਓ ਕੋਈ ਪ੍ਰੂਫ, ਇੱਕ ਦੋ ਬੰਦੇ ਹੋਰ ਨੇ ਲੱਗੇ ਹੋਏ ਨੇ ਜਿਹੜੇ ਮੇਰੇ ਨਾਲ ਵੀ ਬੰਦੇ ਅਟੈਚ ਨੇ, ਉਹ ਭਾਈ ਕਰਨ ਲੱਗੇ ਹੋਏ ਨੇ ਵੀ ਮੈਂ ਅੱਜ ਤੱਕ ਕਦੇ ਮੈਂ ਚੀਜ਼ ਦੇਖੀਆਂ ਨੇ ਵੀ ਜਿਹੜੇ ਕਬੱਡੀ ਖਿਡਾਰੀ ਨੇ ਭਾਈ ਟੀਕਾ ਲਾ ਕੇ ਖੇਡਦੇ ਨੇ ਜਾਂ ਨਸ਼ੇ ਕਰਕੇ ਖੇਡਦੇ ਨੇ, ਪਰ ਜਿਹੜੇ ਉਹਨਾਂ ਦੇ ਸਰੀਰ ਕਬੱਡੀ ਦੇ ਵਿੱਚ ਨੇ ਨਾ, ਅੱਜ ਤੱਕ ਕਦੇ ਤੁਸੀਂ ਦੇਖਿਆ ਵੀ ਜਿਹੜੇ ਬੜੇ ਪਲੇਅਰ ਨੇ, ਚਲੋ ਸੰਦੀਪ ਨੰਗਲ ਅੰਬੀਆਂ ਦੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ, ਹੋ ਸਕਦਾ ਵੀ ਉਹ ਕੋਈ ਹੋਰ ਚੀਜ਼ ਹੋਵੇ, ਕਿਉਂਕਿ ਲੜਾਈ ਪੜ੍ਹਾਈ ਤਾਂ ਆਪਣੇ ਪੰਜਾਬੀਆਂ 'ਚ ਨਾਰਮਲ ਰਹਿੰਦੀ ਰਹਿੰਦੀ ਆ ਟੌਪਿਕ ਦੇ ਉੱਤੇ। ਜੇ ਕੋਈ ਬੰਦਾ ਮੰਨ ਲਓ ਵੀ ਜਾਣੀ ਕਿ ਕੋਈ ਚੜ੍ਹਾਈ ਰੱਖਦਾ ਆਪਣੇ ਕਿਤੇ ਵੀ ਕਿਸੇ ਵੀ ਫੀਲਡ 'ਚ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਉਹਦੀ ਚੜ੍ਹਾਈ ਹੁੰਦੀ ਆ, ਤਾਂ ਉਹਦੇ ਦੁਸ਼ਮਣ ਐਟੋਮੈਟਿਕਲੀ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹਦੇ ਨਾਲ ਦੇ ਹੋਣ ਚਾਹੇ ਉਸ ਫੀਲਡ ਦੇ ਹੋਣ, ਪਰ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਨੂੰ ਦੱਬਣਾ ਪੈਂਦਾ ਹੁੰਦਾ ਉਹ ਚੀਜ਼ ਨੂੰ, ਫਿਰ ਤਾਂ ਕਿਤੇ ਜਾ ਕੇ ਫਿਰ ਦੂਜੇ ਬੰਦੇ ਦੀ ਪੁੱਛ ਘਟ ਜਾਂਦੀ ਹੈ। ਜੇ ਮੈਂ ਅੱਜ ਦੇ ਟਾਈਮ 'ਚ ਕਹਾਂ ਵੀ ਭਾਈ ਜੇ ਆਪਣੇ 8 ਲੱਖ ਦੇ ਇਕੱਠ ਨਾਲ ਚੁਣਿਆ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਬਾਹਰ ਆਉਂਦੇ ਨੇ, ਉਹ ਆ ਕੇ ਅਕਾਲ ਤਖਤ ਸਾਹਿਬ ਤੇ ਬਹਿੰਦੇ ਨੇ, ਆ ਜਿਹੜੇ ਅੱਜ ਦੇ ਫਿਰਦੇ ਨੇ ਇਹਨਾਂ ਤੇ ਵੀ ਅੱਜ ਆਪਾਂ ਗੱਲ ਕਰਨੀ ਆ, ਜੋ ਆਪਣੇ ਗੜਗੱਜ ਸਾਹਿਬ ਨੇ ਬਿਆਨ ਦਿੱਤਾ jasbir jassi ਨੂੰ ਲੈ ਕੇ, ਉਹ ਤੇ ਵੀ ਗੱਲ ਕਰਨੀ ਆ ਆਪਾਂ ਨੇ। ਤੇ ਵੀ ਭਾਈ ਇਹਨਾਂ ਨੇ ਸਾਰਿਆਂ ਨੇ ਇੱਕ ਪਾਸੇ ਹੋ ਜਾਣਾ, ਕਿਉਂਕਿ ਕੋਈ ਕੌਮ ਨੂੰ ਦੇਣੀ ਨਹੀਂ ਬਿਨਾਂ ਜਿਵੇਂ ਕਹਿੰਦੇ ਹੋ ਵੀ ਕੰਟਰੋਵਰਸ਼ਲ ਬਿਆਨ ਦੇਣ ਤੋਂ ਬਿਨਾਂ, ਜਾਂ ਮੰਨ ਲਓ ਵੀ ਜਾਣੀ ਕਿ ਜਿਹੜੇ ਬਿਆਨਾਂ ਤੇ ਜਿਹੜੀਆਂ ਚੀਜ਼ਾਂ ਉੱਤੇ ਕੰਮ ਕਰਨਾ ਚਾਹੀਦਾ ਸੀਗਾ ਉਹ ਤੇ ਕਦੇ ਕੀਤਾ ਨਹੀਂਗਾ, ਹੋਰ ਆਲੇ ਦੁਆਲੇ ਵਾਲੇ ਜਿਹੜੇ ਇਕੱਠੇ ਕਰਦੇ ਫਿਰੀ ਜਾਂਦੇ ਨੇ। ਲੱਖੇ ਵੱਲੋਂ ਜੋ ਟਿੱਪਣੀ ਕੀਤੀ ਗਈ ਆ ਬਿਲਕੁਲ ਜੇ ਜੋਸ ਵੀਰਾਂ ਨੇ ਸਾਨੂੰ ਮੈਸੇਜ ਕੀਤੇ ਨੇ ਭਾਈ ਤੁਸੀਂ ਇਹਨਾਂ ਤੇ ਮਾੜਾ ਮੋਟਾ ਕੋਈ ਦੱਸੋ ਬਿਆਨ ਬੂਨ ਦਿਓ, ਜਾਂ ਮੈਂ ਤੁਹਾਨੂੰ ਗੱਲ ਕਹਿੰਦਾ ਕਲੀਅਰ ਕੱਟ ਗੱਲ ਤੇ, ਹੋ ਸਕਦਾ ਵੀ ਸਾਡੇ ਜਿਹੜੇ ਨਾਲ ਦੇ ਵੀਰ ਇਹ ਵੀ ਗੱਲ ਪਿੱਛੇ ਸਹਿਮਤ ਹੋਣ, ਜਿੰਨੇ ਵੀਰ ਅਸੀਂ ਪਾਉਂਦੇ ਆ ਵੀਡੀਓ ਚੀਜ਼ ਉੱਤੇ ਬੋਲਦੇ ਆ। ਇਹ ਬਿਆਨ ਲੱਖੇ ਦੁਆਰਾ ਦਿੱਤੇ ਗਏ ਬਿਲਕੁਲ ਗਲਤ ਬਿਆਨ ਨੇ। ਕਬੱਡੀ ਖਿਡਾਰੀ ਮੈਂ ਨਹੀਂ ਕਹਿੰਦਾ ਸਾਰੇ ਗਲਤ ਹੋ ਸਕਦੇ ਨੇ, ਤੇ ਜਿਹੜੇ ਜਿਹੜੇ ਗਲਤ ਹੋਏ ਨੇ ਅੱਜ ਉਹਨਾਂ ਦਾ ਫਿਊਚਰ ਜਮਾ ਜ਼ੀਰੋ ਆ। ਤੇ ਜਿਹੜੇ ਜਿਹੜੇ ਬੰਦਿਆਂ ਨੇ ਮਿਹਨਤਾਂ ਕੀਤੀਆਂ ਨੇ, ਜਿਨ੍ਹਾਂ ਨੇ ਨਾਂ ਬੋਲਦੇ ਨੇ ਕਬੱਡੀ ਦੇ ਵਿੱਚ, ਤੇ ਉਹ ਬੰਦੇ ਅੱਜ ਵੀ ਚੜ੍ਹਾਈ ਦੇ ਵਿੱਚ ਨੇ, ਆਉਣ ਵਾਲੇ ਟਾਈਮਾਂ 'ਚ ਵੀ ਉਹਨਾਂ ਨੇ ਉਸਤਾਦ ਰਹਿਣਾ। ਤੇ ਉਹਨਾਂ ਨੇ ਕਦੇ ਵੀ, ਹਾਲਾਂਕਿ ਨੌਲੇਜ ਉਹਨਾਂ ਕੋਲ ਵੀ ਆ ਪੂਰੀ, ਉਹ ਵੀ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲ ਸਕਦੇ ਨੇ, ਪਰ ਉਹਨਾਂ ਨੇ ਆਪਣਾ ਇੱਕ ਟਾਰਗੇਟ ਰੱਖਿਆ ਹੋਇਆ ਵੀ ਭਾਈ ਅਸੀਂ ਜੇ ਕਬੱਡੀ ਨੂੰ ਪ੍ਰਮੋਟ ਕਰਨਾ, ਕਬੱਡੀ ਨਾਲ ਪਿਆਰ ਕਰਨਾ, ਤਾਂ ਕਬੱਡੀ ਨੂੰ ਗਾਹਾਂ ਲੈ ਕੇ ਜਾਣਾ, ਤਾਂ ਉਹਨਾਂ ਨੇ ਉਸ ਲਾਈਨ ਦੇ ਵਿੱਚ ਲੈਂਦੇ ਨੇ। ਆ ਲੱਖਾ ਜਿਵੇਂ ਕਹਿੰਦੇ ਬਿੱਲੀ ਸੱਤ ਘਰ ਟੱਪਦੀ ਆ, ਇਹਦਾ ਪਤੰਦਰ 20-25 ਟੱਪੀ ਫਿਰਦਾ, ਇਹਦਾ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹੜੇ ਬ੍ਰਾਂਡ ਦਾ ਬੰਦਾ, ਇਹ ਕਿਹਦੇ ਨਾਲ ਇਹ ਤੁਰਨਾ ਚਾਹੁੰਦਾ, ਕੀ ਇਹਦੀ ਸੋਚਣੀ ਆ ਜਾਂ ਕੀ ਇਹਦੀ ਗੱਲਬਾਤ ਆ। ਕਦੇ ਇਹ ਜਾ ਕੇ ਕੌਮੀ ਇਨਸਾਫ ਮੋਰਚਾ ਵਾਲਿਆਂ ਨਾਲ ਬਹਿ ਜਾਂਦਾ, ਕਦੇ ਜਾ ਕੇ ਦੂਜੇ ਪਾਸੇ ਉਹਨਾਂ ਦੇ ਉਲਟ ਪਾਸੇ ਵਾਲਿਆਂ ਨਾਲ ਬਹਿ ਜਾਂਦਾ, ਕਦੇ ਉੱਧਰ ਚੱਲ ਜਾਂਦਾ, ਕਦੇ ਇੱਧਰ ਚੱਲ ਜਾਂਦਾ। ਜਿਹੜਾ ਅੰਮ੍ਰਿਤਪਾਲ ਬੈਠਾ ਡਬਈ ਚ ਇਹਨੂੰ ਗਾਲਾਂ ਕੱਢਣ ਲੱਗਿਆ ਸੀ, ਕਦੇ ਉਹਦੀ ਪਾਰਟੀ ਚੱਲ ਜਾਂਦਾ, ਕਦੇ ਉਹ ਇਹਦੀ ਪਾਰਟੀ ਚ ਆ ਜਾਂਦਾ। ਸੋ ਇਹੋ ਜਿਹੇ ਬੰਦਿਆਂ ਪਿੱਛੇ ਕਬੱਡੀ ਵਾਲੇ ਵੀਰਾਂ ਨੂੰ ਬੇਨਤੀ ਆ, ਆ ਦੋ ਤਿੰਨ ਵੀਰ ਮੇਰੇ ਨਾਲ ਅਟੈਚ ਨੇ, ਵੀ ਭਾਈ ਤੁਸੀਂ ਇਸ ਚੀਜ਼ ਦੇ ਉੱਤੇ ਖੁੱਲ੍ਹ ਕੇ ਬੋਲੋ ਪੂਰਾ, ਇਹਦਾ ਖੁੱਲ੍ਹ ਕੇ ਚੀਜ਼ ਉੱਤੇ ਕਰੋ ਵਿਰੋਧ ਵੀ ਲਿਆ ਭਾਈ ਲੱਖਿਆ ਕਿੱਥੇ ਤੇਰੇ ਕੋਲ ਪ੍ਰੂਫ ਨੇ, ਕਿਹੜੀ ਮੋਟਰ ਤੇ ਕਿਹੜਾ ਬੰਦਾ ਜੋ ਨਾਮੀ ਖਿਡਾਰੀ ਜਿਹਨਾਂ ਤੂੰ ਨਾਂ ਲੈ ਰਿਹਾ ਵੀ ਉਹਨਾਂ ਵੱਲੋਂ। ਅੱਛਾ ਤੁਸੀਂ ਇੱਕ ਹੋਰ ਗੱਲ ਸੁਣੋ, ਇਹਦੇ ਕੋਲ ਕੋਈ ਪ੍ਰੂਫ ਨਹੀਂ, ਕੋਈ ਇਹਦੇ ਕੋਲ ਵੀਡੀਓ ਨਹੀਂ, ਨਾ ਇਹਦੇ ਕੋਲ ਕੋਈ ਮਤਲਬ ਕੋਈ ਗਵਾਹ ਵੀ ਹਾਂ ਜੀ ਅਸੀਂ ਦੇਖਿਆ। ਹੁਣ ਕਹਿਣ ਨੂੰ ਮੈਂ ਕਹਿੰਦਾ ਵੀ ਮੈਂ ਮੰਗੀ ਨੂੰ ਆਹ ਕੁਛ ਕਰਦੇ ਨੂੰ ਦੇਖਿਆ ਜਾਂ ਮੈਂ ਖੁਸ਼ੀ ਦੁੱਗਾ ਨੂੰ ਆਹ ਕੁਛ ਕਰਦੇ ਨੂੰ ਦੇਖਿਆ, ਮੇਰੀ ਕਿਤੇ ਲੋਕ ਗੱਲ ਮੰਨਣਗੇ? ਅਗਲਾ ਕਹੂਗਾ ਭਾਈ ਲਿਆ ਵੀ ਸਬੂਤ ਰੱਖ। ਇਹ lakha ਸਬੂਤ ਰੱਖੇ, ਫੇਰ ਕਹਾਣੀ ਗੱਲ ਕਰਾਂਗੇ। ਫੇਰ ਇਹ ਗੱਲ ਹੋਰ ਸੁਣੋ, ਨਸ਼ੇ ਦੀ ਗੱਲ ਕਰਦਾ ਇਹ, ਡਰੱਗ ਦੀ ਗੱਲ ਕਰਦਾ ਜਾਂ ਕੁਛ ਵੀ ਲਾ ਲਓ, ਪਾਵਰ ਵਧਾਉਣ ਦੀ ਗੱਲ ਕਰਦਾ। ਜਿਹੜੀ ਪਾਰਟੀ ਨਾਲ ਇਹ, ਜਿਹੜੀ ਪਾਰਟੀ ਨੇ ਕਰਦਾ ਹੈ ਸਿਫਤਾਂ ਜੀ, ਅੰਮ੍ਰਿਤਪਾਲ ਨਸ਼ੇ ਛਡਾਉਣ ਆਇਆ ਸੀ, ਅੰਮ੍ਰਿਤਪਾਲ ਨੂੰ ਚੱਕ ਕੇ ਸਾਡੇ ਦਿਬਰੂਗੜ੍ਹ ਮੱਕੜ ਨੂੰ ਵੀ ਗਾਲਾਂ ਕੱਢੀਆਂ ਵੀ ਇਹ ਉਹੀ ਪੱਤਰਕਾਰ ਆ ਜਿਹੜਾ ਸਾਡੇ ਦਿਬਰੂਗੜ੍ਹ ਯੋਧਿਆਂ ਲਈ ਬੋਲਦਾ ਸੀਗਾ। ਉਹ ਤਾਂ ਸਵਾਲ ਤੇਰੇ ਤੇ ਵੀ ਲੱਗਦਾ ਫਿਰ ਵੀ ਤੂੰ ਵੀ ਉਹੀ ਆ ਵੀ ਜਿਹੜਾ ਸਾਡੇ 20-25 ਸਾਲ ਦੇ ਜਿਹੜੇ ਸਿੰਘ ਨੇ ਬੈਠੇ ਨੇ, ਜਿਨ੍ਹਾਂ ਨੇ ਕੌਮ ਪਿੱਛੇ ਆਪਣੀ ਪੂਰੀ ਜਵਾਨੀ ਅੰਦਰ ਕੱਢਤੀ। ਤੁਸੀਂ 10 ਮਿੰਟ ਬਾਅਦ ਕਿਤੇ ਕਮਰੇ 'ਚ ਬੈਠ ਕੇ ਦੇਖੋ ਇਕੱਲੇ ਬਿਨਾਂ ਪਰਿਵਾਰ ਤੋਂ 10 ਦਿਨ, ਤੁਹਾਨੂੰ ਲੱਗ ਜਾਊ ਪਤਾ ਵੀ ਭਾਈ ਹੈ ਕਿੱਥੇ ਖੜੀ ਹੈ ਦੁਨੀਆ। ਉਹ ਬੰਦੇ 20-25 ਸਾਲ ਉਹਨਾਂ ਨੇ ਆਪਣੇ ਘਰ ਦੇ ਨਹੀਂ ਦੇਖੇ, ਆਪਣੇ ਘਰ ਬਾਰਾਂ ਨੂੰ ਜਿੰਦੇ ਲੱਗੇ ਹੋਏ ਨੇ, ਗਾਹਾਂ ਵੰਸ਼ ਬਾਰੇ ਨਹੀਂ ਸੋਚਿਆ, ਵਿਆਹ ਕਰਾਉਣ ਬਾਰੇ ਨਹੀਂ ਗਾਹਾਂ ਸੋਚਿਆ ਵੀ ਭਾਈ ਅਸੀਂ ਗਾਹਾਂ ਸੋਚੀ ਸਾਡੀ ਗਾਹਾਂ ਪੀੜ੍ਹੀ ਤੁਰੇ, ਸਾਡੇ ਵੀ ਜਵਾਕ ਕਿਤੇ ਵਧੀਆ ਸਕੂਲ 'ਚ ਪੜ੍ਹਨ। ਪਰ ਉਹਨਾਂ ਨੇ ਕੌਮ ਪਿੱਛੇ ਆਪਣੀ ਜਿਹੜੀ ਜਾਨ ਦੀ ਬਾਜੀ ਜਿਹੜੀ ਲਾਈ, ਉਹਨਾਂ ਨੂੰ ਸਲੂਟ ਬਣਦਾ, ਧੰਨਵਾਦ ਬਣਦਾ ਵੀ ਉਹਨਾਂ ਦੀ ਵਜ੍ਹਾ ਨਾਲ ਸਾਡੀ ਕਿਤੇ ਨਾ ਕਿਤੇ ਅੱਜ ਸਟੈਂਡ ਹੈਗਾ। ਤੇ ਇਸ ਬੰਦੇ ਨੇ ਉਹਨਾਂ ਉੱਤੇ ਵੀ ਟਿੱਪਣੀ ਕੀਤੀ ਆ ਜੀ, ਉਹਨਾਂ ਨਾਲ ਤਾਂ ਕਦੇ ਕੋਈ ਗੱਲਬਾਤ ਨਹੀਂ ਇਦਾਂ ਦੀ ਹੋਈ, ਬਥੇਰਾ ਕੁਝ ਬੋਲਿਆ ਜੀ ਇਹ। ਉੱਥੇ ਤੁਹਾਡੇ ਚੋਂ ਕਿਸੇ ਬੰਦੇ ਨੇ, ਕੋਈ ਬੰਦਾ ਜਿਹੜੇ ਅੱਜ ਇਹਦੇ ਸਪੋਰਟਰ ਲੱਗੇ ਹੋਏ ਨੇ, ਜਿਹੜੀਆਂ ਭੇਡਾਂ ਲੱਗੀਆਂ ਨੇ ਰਾਜ ਖਾਲਸੇ ਵਰਗੀਆਂ ਜਾਂ ਹੋਰ ਆਲੇ ਦੁਆਲੇ ਲੱਗੀਆਂ ਨੇ ਜਾਂ ਜਗਦੀਪ ਦਾ ਵਰਗੀਆਂ ਜਾਂ ਜਿਹੜਾ ਦੂਜਾ ਉਹ ਮਾਨ ਬਠਿੰਡੇ ਵਾਲਾ ਉਹਦੇ ਵਰਗੀਆਂ। ਸੋ ਕਹਿਣ ਦਾ ਮਤਲਬ ਇਹ ਆ, ਤੁਸੀਂ ਪੰਜਾਬ ਦੇ ਉਹ ਵਾਇਰਸ ਹੋ ਜਿਹੜੇ ਪੰਜਾਬ ਨੂੰ ਨਾ ਤਾਂ ਕਦੇ ਤਰੱਕੀ ਦੇ ਰਾਹ ਤੇ ਲਿਜਾ ਸਕਦੇ ਨੇ, ਪੰਜਾਬ ਨੂੰ ਡੋਬਣ ਦੇ ਵਿੱਚ। ਜੇ ਇਸ ਚੀਜ਼ ਦਾ ਰਿਜ਼ਲਟ ਆਪਾਂ ਕੱਢੀਏ ਹੈ ਨਾ, ਕੋਈ ਵੀ ਬੰਦਾ ਇਸ ਟੌਪਿਕ ਤੇ ਆਪਾਂ ਡਿਬੇਟ ਕਰ ਸਕਦੇ ਹਾਂ ਖੁੱਲ੍ਹੀ ਰੱਖ ਕੇ, ਜਿਹੜਾ ਬੰਦਾ ਮਰਜ਼ੀ ਗੱਲ ਕਰ ਲਵੇ। ਜੇ ਆਪਾਂ ਨਾ ਪੰਜਾਬ ਦਾ ਰਿਜ਼ਲਟ ਕੱਢੀਏ, ਪੰਜਾਬ 'ਚ ਤਰੱਕੀ ਨਾ ਹੋਣ ਦੇ ਕਾਰਨ ਜਿਹੜੀ ਨੌਜਵਾਨੀ ਆ ਉਹਦੇ ਨਾ ਪੜ੍ਹਨ ਦੇ ਕਾਰਨ ਦੇ ਵਿੱਚ ਸਭ ਤੋਂ ਪਹਿਲਾ ਨਾਂ ਲੱਖੇ ਤੇ ਭਾਨੇ ਦਾ ਆਉਣਾ। ਇਹਦਾ ਵੀ ਤੁਹਾਨੂੰ ਮੈਂ ਦੱਸਦਾ ਰਿਜ਼ਲਟ ਕੀ ਆ, ਕਿਉਂਕਿ ਲੱਖੇ ਤੇ ਭਾਨੇ ਨੇ ਇੱਕ ਇਦਾਂ ਦਾ ਟ੍ਰੈਂਡ ਸੈੱਟ ਕਰਤਾ ਪੰਜਾਬ ਦੇ ਵਿੱਚ ਵੀ ਤੁਸੀਂ ਤੁਹਾਡੇ ਨਾਲ ਜੇ ਕੋਈ ਧੱਕਾ ਤਾਂ ਚਲੋ ਕਿਹੜਾ ਹੁੰਦਾ। ਹੁਣ ਬਥੇਰੇ ਉੱਥੇ ਪੰਜਾਬ ਦੇ ਵਿੱਚ ਸਾਡੇ ਰਿਸ਼ਤੇਦਾਰ ਰਹਿੰਦੇ ਨੇ, ਸਾਡੇ ਕਾਂ ਬਾਬੇ ਦਾਦੇ ਵੀ ਰਹਿੰਦੇ ਆ ਰਹੇ ਨੇ, ਹੁਣ ਤੱਕ ਵੀ ਉੱਥੇ ਰਹਿੰਦੇ ਨੇ। ਕਿਸੇ ਪੁਲਿਸ ਵਾਲੇ ਨੇ ਆ ਕੇ ਉਹਨਾਂ ਨੇ ਗਲਾਵੇਂ ਤੋਂ ਹੱਥ ਨਹੀਂ ਪਾਇਆ ਜਦ ਤੱਕ ਉਹਨਾਂ ਨੇ ਗਲਤੀ ਨਹੀਂ ਕੀਤੀ। ਉਹ ਵੀ ਸਿੱਖ ਨੇ, ਪਰਿਵਾਰ ਦੇ ਵਿੱਚ ਵੀ ਬਥੇਰੇ ਨੇ, ਰਿਸ਼ਤੇਦਾਰੀਆਂ 'ਚ ਬਥੇਰੇ ਨੇ, ਕਿਸੇ ਬੰਦੇ ਨੂੰ ਕਹਾ ਕੇ ਕਿਸੇ ਨੇ ਗਲਾਵੇਂ 'ਚ ਹੱਥ ਨਹੀਂ ਪਾਇਆ ਜਦ ਤੱਕ ਉਹਨਾਂ ਵੱਲੋਂ ਕੋਈ ਗਲਤੀ ਨਹੀਂ ਕੀਤੀ। ਪਰ ਇਹਨਾਂ ਲੋਕਾਂ ਨੇ ਇੱਕ ਟ੍ਰੈਂਡ ਸੈੱਟ ਕਰਤਾ ਵੀ ਪੰਜਾਬ ਦੇ ਵਿੱਚ ਜੇ ਮੰਨ ਲਓ ਵੀ ਕਿਤੇ ਤੁਹਾਡੇ ਨਾਲ ਕੋਈ ਪੁਲਿਸ ਵਾਲਾ ਤੁਹਾਨੂੰ ਕੋਈ ਬੋਲਦਾ, ਚਾਹੇ ਤੁਹਾਡਾ ਕਸੂਰ ਵੀ ਹੋਵੇ, ਤੁਸੀਂ ਬਸ ਆਪਣਾ ਕੈਮਰਾ ਔਨ ਕਰ ਲੈਣਾ, ਕੈਮਰਾ ਔਨ ਕਰਕੇ ਪੁਲਿਸ ਵਾਲੇ ਵੱਲ ਨੂੰ ਸਿੱਧਾ ਕਰ ਦੇਣਾ। ਪੁਲਿਸ ਵਾਲੇ ਵੀ ਵਿਚਾਰੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਵੀ ਇੰਨੇ ਪੜ੍ਹੇ ਲਿਖੇ ਨਹੀਂ, ਉਹ ਵੀ ਉਹ ਟਾਈਮਾਂ 'ਚ ਭਰਤੀ ਹੋਏ ਨੇ ਪੁਰਾਣੇ। ਜੇ ਭਾਈ ਜੇ ਕਿਸੇ ਨੇ ਚਾਰ ਦਬਕੇ ਮਾਰਤੇ ਤਾਂ ਉਹ ਵੀ ਪੁਲਿਸ ਵਾਲੇ ਸਿਰਫ ਇੱਕ ਵਰਦੀ ਆ ਉਹਨਾਂ ਦੇ ਵਿਚਾਲੇ, ਬੰਦੇ ਅੰਦਰੋਂ ਆਪਣੇ ਜਿਵੇਂ ਕਹਿੰਦੇ ਵੀ ਦੂਜੇ ਨੇ ਉਹ ਖੋਖਲੇ ਨੇ।
ਜਦ ਕੋਈ ਕੜਕ ਪੁਲਿਸ ਵਾਲਾ ਨਾ ਕਿਸੇ ਸਟੇਟ ਦੇ ਵਿੱਚ ਐਂਟਰ ਹੁੰਦਾ ਜੀ, ਉਹਦੇ ਨਾਲ ਦੀ ਟੀਮ ਚੰਗੀ ਆ ਨਾ, ਤਾਂ ਇਹੋ ਜਿਹੇ ਸਮਾਜ ਸੇਵੀ ਹੋਏ ਜਾਂ ਇਹੋ ਜਿਹੇ ਗੈਂਗਸਟਰ ਜਾਂ ਕੁਝ ਵੀ ਲਾ ਲਓ, ਉਸੇ ਟਾਈਮ ਥੱਲੇ ਸ਼ਾਂਤ ਹੋ ਕੇ ਬਹਿ ਜਾਂਦੇ ਨੇ। ਉਹਨਾਂ ਨੂੰ ਪਤਾ ਵੀ ਭਾਈ ਪੁਲਿਸ ਵਾਲਿਆਂ ਨੇ ਜਿਹੜੀ ਕੰਮ ਕਰਨਾ, ਜੋ ਕੰਮ ਪੁਲਿਸ ਵਾਲਿਆਂ ਨੇ ਕਰਨਾ। ਅੱਛਾ, ਇਹਨਾਂ ਦੀ ਧਮਕੀਆਂ ਦੇਖੋ ਕੀ ਹੁੰਦੀਆਂ ਨੇ। ਤੁਸੀਂ ਅਕਸਰ ਭਾਂਦੇ ਨੂੰ ਫੋਨ ਤੇ ਗੱਲ ਕਰਦੇ ਨੂੰ ਦੇਖਿਆ ਹੋਣਾ, ਲੱਖੇ ਨੂੰ ਵੀ ਗੱਲ ਕਰਦੇ ਨੂੰ ਦੇਖਿਆ ਹੋਣਾ। ਜੇ ਤਾਂ ਕਿਸੇ ਨੇ ਇਹਨਾਂ ਦੀ ਗੱਲ ਨਾ ਮੰਨੀ, ਹਾਲਾਂਕਿ ਇਹ ਆਪ 100% ਉਹ ਚੀਜ਼ 'ਚ ਗਲਤ ਹੁੰਦੇ ਨੇ, ਬਥੇਰੀ ਵਾਰੇ ਵੀਡੀਓ ਸਾਡੇ ਕੋਲ ਪਈਆਂ ਨੇ, ਇਹਨਾਂ ਉੱਤੇ ਧਮਕੀ ਗਣੀਆਂ। ਦੇਖੋ ਜੀ, ਜੇ ਤੁਸੀਂ ਘੰਟੇ ਅੰਦਰ ਨਾ ਕੰਮ ਕੀਤਾ, 2 ਘੰਟੇ ਅੰਦਰ ਅਸੀਂ ਜਥੇਬੰਦੀਆਂ ਇਕੱਠੀਆਂ ਕਰਕੇ ਪਹੁੰਚਦੇ ਹਾਂ, ਅਸੀਂ ਆਹ ਕੁਛ ਕਰਾਂਗੇ। ਤੁਸੀਂ ਬਥੇਰੀ ਵਾਰ ਸੁਣੀ ਹੋਣੀ ਹੈ ਗੱਲ ਇਹ। ਸੋ ਇਹਨਾਂ ਦੀ ਧਮਕੀਆਂ ਹੁੰਦੀਆਂ ਨੇ ਇਹ। ਮੈਂ ਇੱਥੇ ਯੂਥ ਨੂੰ ਕਿਉਂ ਨਾਲ ਜੋੜਦਾ, ਨਵੀਂ ਨੌਜਵਾਨੀ ਨੂੰ ਕਿਉਂ ਨਾਲ ਜੋੜਦਾ? ਕਿਉਂਕਿ ਇਹਨਾਂ ਦੇ ਵਿੱਚ ਜੋ ਨਵੀਂ ਨੌਜਵਾਨੀ ਆ ਪੰਜਾਬ ਦੀ, ਇਹਨਾਂ 'ਚ ਅੱਜ ਦੇ ਟਾਈਮ ਦੇ ਵਿੱਚ ਪੜ੍ਹਾਈ ਬਿਲਕੁਲ ਖਤਮ ਹੋ ਚੁੱਕੀ ਆ, IQ level ਇਹਨਾਂ ਦੇ ਡਾਊਨ ਹੋ ਚੁੱਕੇ ਨੇ। ਉਹਦਾ ਕਾਰਨ ਬਣਦੇ ਨੇ ਭਾਈ ਇਹ ਦੋ ਵਿਅਕਤੀ। ਮਾਨਸੇ ਏਰੀਏ ਦੇ ਵਿੱਚ ਮੈਂ ਕਹਿੰਦਾ ਪੂਰਾ ਪੰਜਾਬ ਦੇ ਹੋਰ ਜ਼ਿਲ੍ਹੇ ਇੱਕ ਪਾਸੇ ਕਰ ਲਿਓ, ਮਾਨਸਾ ਏਰੀਆ ਇੱਕ ਪਾਸੇ ਕਰ ਲਿਓ, ਜਿੰਨੇ ਬਲੌਗਰ ਇਸ ਟਾਈਮ ਉੱਥੇ ਬੈਠੇ ਨੇ, ਬਲੌਗਿੰਗ ਕਰਦੇ ਕਿਹੜੀ ਨੇ, ਤੁਹਾਨੂੰ ਇਹ ਵੀ ਤੁਹਾਨੂੰ ਗੱਲ ਦੱਸ ਦਵਾਂ। ਮੇਰੇ ਕੋਲ ਇੱਕ ਵੀਡੀਓ ਪਹੁੰਚੀ ਇੱਥੇ, ਚਾੜਾਂਗੇ ਬਾਅਦ ਚ ਆਪਾਂ, ਜਿਹਦੇ ਵਿੱਚ ਹਾਲਾਂਕਿ ਕੋਈ ਅਵੇਅਰਨੈਸ ਨਹੀਂ ਲੋਕਾਂ ਨੂੰ, ਕੋਈ ਜਾਗਰੂਕਤਾ ਨਹੀਂ, ਉਹ ਇੱਕ ਜਾਨਵਰ ਦੋ ਪੰਛੀਆਂ ਦੇ ਨਾਂ ਲੈ ਰਹੇ ਨੇ, ਤਿੱਤਰ ਟਾਈਪ ਦੇ ਪੰਛੀ, ਜਿਵੇਂ ਤਿੱਤਰ ਹੁੰਦੇ ਨੇ। ਬਲੌਗਿੰਗ, ਸੌਰੀ ਮੈਨੂੰ ਗੱਲ ਕਰਨੀ ਪੈ ਰਹੀ ਹੈ ਕਿਉਂਕਿ ਗੱਲ ਹੋਈ ਹੈ, ਬਾਅਦ ਚ ਮੈਂ ਵੀਡੀਓ ਵੀ ਚਾੜ ਦੂੰ, ਦੇਖ ਲਿਓ। ਮਾਨਸਾ ਦਾ ਬਲੌਗਰ ਆ ਜੀ ਇੱਕ, ਇਹਨਾਂ ਦੀ ਪਾਰਟੀ ਦਾ, ਇਹਨਾਂ ਦੀ ਲੁੰਗ ਲਾਣਾ ਦਾ ਬੰਦਾ, ਉਹ ਕਹਿ ਰਿਹਾ ਇਹ ਤਿੱਤਰ ਜਿਹੜੀ ਮਾਦਾ ਤਿੱਤਰ ਆ ਵੀ ਸਾਰਾ ਸਾਲ ਜਿਹੜਾ ਨਰ ਤਿੱਤਰ ਆ ਉਹਦਾ ਕੰਮ ਸਿਰਫ ਸੌਂਦਾ, ਉਹ ਉੱਠਦਾ ਨਾ, ਜਿਹੜੀ ਮਾਦਾ ਤਿੱਤਰ ਆ ਉਹਦੇ ਨਾਲ ਸੰਬੰਧ ਬਣਾਉਂਦਾ, ਫੇਰ ਸੌਂਦਾ, ਫੇਰ ਉੱਠਦਾ, ਤੇ ਐਂਡ ਤੇ ਜਾ ਕੇ ਮੇਰਾ ਵੀਰ ਉਹ ਕਹਿੰਦਾ ਵੀ ਸਾਰਾ ਸਾਲ ਕਹਿੰਦਾ ਜਿਹੜਾ ਨਰ ਤਿੱਤਰ ਆ ਵੀ ਇਹਦੀ ਜ਼ਿੰਦਗੀ ਪੂਰੀ ਏਕੜ ਨਿਕਲ ਜਾਂਦੀ ਹੈ ਸਾਰਾ ਸਾਲ ਵੀ ਇੱਕ ਮਾਦਾ ਤਿੱਤਰ ਨੂੰ ਹਰਾ ਭਰਾ ਰੱਖਣ ਦੇ ਵਿੱਚ। ਦੇਖੋ ਜੀ, ਇਹ ਹੈਗੀ ਆ ਸਾਡੇ ਲੋਕਾਂ ਦੀ ਅਵੇਅਰਨੈਸ, ਤੇ ਉਹਨੂੰ ਲੋਕ ਸੁਣੀ ਕਿੰਨੇ ਬੈਠੇ ਨੇ। ਤੇ ਸਾਰੇ ਜਿਹੜੇ ਉੱਥੇ ਕਮੈਂਟ ਕਰ ਰਹੇ ਨੇ ਵੀਰ, ਉਹ ਕੀ ਲਿਖ ਰਹੇ ਨੇ? ਬਾਈ ਇਹ ਜਾਨਵਰ ਕਿੱਥੋਂ ਮਿਲਦੇ ਨੇ, ਇਹ ਜਾਨਵਰ ਸਾਨੂੰ ਦੱਸੋ, ਇਹ ਅਸੀਂ ਆਏ। ਕਈ ਮੇਰੇ ਵੀਰ ਲਿਖ ਰਹੇ ਨੇ ਇਹਨਾਂ ਦੇ ਆਂਡੇ ਖਾਣੇ ਵਧੀਆ ਹੁੰਦੇ ਨੇ, ਇਹਨਾਂ ਨੇ ਜੀ ਆਹ ਕੁਛ ਪਤਾ ਨਹੀਂ ਕੀ। ਯਾਰ ਇਹ ਸਾਡੀ ਨੌਜਵਾਨੀ ਦੀ ਸੋਚਣੀ ਹੈ। ਦੇਖੋ ਤੁਸੀਂ ਇੱਥੇ ਤੇ ਉਹ ਬਲੌਗਰ ਹੈ ਕਿਹੜੇ ਨੇ, ਉਹ ਸਾਰੇ ਲੁੰਗ ਲਾਣੇ ਇਹਨਾਂ ਦੇ ਨੇ ਉਹ ਸਾਰੇ। ਉਹ ਇਹਨਾਂ ਨੇ ਪੰਜਾਬ ਦੇ ਨੌਜਵਾਨੀ ਵਿੱਚ ਇਹੋ ਜਿਹਾ ਕੰਮ ਕਰਤਾ ਵੀ ਭਾਈ ਤੁਸੀਂ ਫੋਨ ਕੱਢਿਆ ਕਰੋ। ਅੱਜ ਦੇ ਟਾਈਮ ਦੇ ਵਿੱਚ ਜੋ ਨੌਜਵਾਨੀ ਦੀ ਡਿਮਾਂਡ ਆ ਪੰਜਾਬ ਦੀ, ਉਹ ਇਹ ਨਹੀਂ ਹੈਗੀ ਵੀ ਸਾਨੂੰ ਕੋਈ ਇਦਾਂ ਦੀ ਕਿਤਾਬ ਲਿਆ ਕੇ ਦਿਓ ਵੀ ਜਿਹਦੇ ਨਾਲ ਅਸੀਂ ਪੜ੍ਹੀਏ, ਸਾਡਾ ਇਤਿਹਾਸ ਅਸੀਂ ਜਾਣੀਏ, ਸਾਡੇ ਇਤਿਹਾਸ 'ਚ ਕਿਹੜੇ ਕਿਹੜੇ ਯੋਧੇ ਰਹੇ ਨੇ ਜਾਂ ਕਿਹੜੇ ਕਿਹੜੇ ਸੂਰਬੀਰ ਰਹੇ ਨੇ। ਉਹਨਾਂ ਦੀ ਡਿਮਾਂਡ ਆਪਣੇ ਮਾਪਿਆਂ ਨਾਲ ਇਹੋ ਜਿਹੀ ਹੁੰਦੀ ਆ ਵੀ ਸਾਨੂੰ ਭਾਈ ਹੱਥ ਦੇ ਵਿੱਚ ਫੋਨ, ਜਿਹੜਾ ਆਈਫੋਨ, ਸੈਲਫੀ ਵਧੀਆ, ਵੀਡੀਓ ਵਧੀਆ। ਕਈ ਤਾਂ ਹੁਣ ਪਤੰਦਰ ਨਾਰਮਲ ਜਿਹੜੇ ਬੰਦੇ ਸ਼ੱਕ ਪੱਤਰਕਾਰ ਨਹੀਂ ਹੈਗੇ, ਉਹ ਬਲੌਗਰ ਨੇ, ਉਹ ਵੀ ਇੱਥੇ ਲੱਗਣੇ ਵਾਲੇ ਸਪੀਕਰ ਜੇ ਆਉਣ ਲੱਗ ਗਏ ਜਿਹੜੇ ਬੋਲਦੇ ਨੇ ਵਿੱਚ, ਉਹ ਤਕਰੀਬਨ ਤੁਹਾਨੂੰ ਹਰੇਕ ਕੋਲ ਮਿਲ ਜਾਣੇ ਨੇ। ਉਹ ਘਰ 'ਚ ਚਾਹੇ ਅੰਬ ਦੇ ਅਚਾਰ ਨਾਲ ਰੋਟੀ ਖਾ ਲੈਣ, ਪਰ ਹੱਥ 'ਚ ਭਾਈ ਫੋਨ ਤਕੜਾ ਚਾਹੀਦਾ।
ਸੋ ਕਹਿਣ ਦਾ ਮਤਲਬ ਇੱਥੇ ਮੇਰਾ ਇਹ ਬਣਦਾ ਵੀ ਇਹ ਦੋ ਬੰਦਿਆਂ ਨੇ ਹਮੇਸ਼ਾ ਹੀ ਪੰਜਾਬ 'ਚ ਕੰਟਰੋਵਰਸੀਆਂ ਕੀਤੀਆਂ ਨੇ, ਚਾਹੇ ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਹੋਣ, ਚਾਹੇ ਉਹ ਪੰਜਾਬ ਦੇ ਵਿੱਚ ਕਿਸੇ ਖੇਡ ਨੂੰ ਲੈ ਕੇ ਹੋਣ, ਪੰਜਾਬ ਦੇ ਪਾਣੀ ਦੇ ਮੁੱਦਿਆਂ ਉੱਤੇ ਹੋਣ। ਆ ਪਿਛਲੇ ਸਾਲ ਇਹਦੀ ਇੱਕ ਵੀਡੀਓ ਸਾਡੇ ਕੋਲ ਪਈ ਆ ਲੱਖੇ ਦੀ, ਲੱਖਾ ਤਾਂ 15 ਸਤੰਬਰ ਨੂੰ ਬੰਨ ਲਾਊ, ਜਿਹਦੇ ਚ ਹਿੰਮਤ ਆ ਕੋਈ ਰੋਕ ਕੇ ਦਿਖਾ ਦੇਵੇ। ਇਹਦੇ ਬਿਆਨ ਪਏ ਨੇ ਲੱਖੇ ਦੇ। 15 ਸਤੰਬਰ ਦੋ ਵਾਰ ਨਿਕਲ ਗਈ। ਫੇਰ ਇਹਦੇ ਬਿਆਨ ਸੀਗੇ 1 ਦਸੰਬਰ, 1 ਜਨਵਰੀ ਨੂੰ ਕਹਿੰਦਾ, ਆ ਪਿਛਲੇ ਸਾਲ ਦੀ ਵੀਡੀਓ ਆ, 1 ਜਨਵਰੀ ਨੂੰ ਅਸੀਂ ਪੂਰੇ ਪੰਜਾਬ ਦੇ ਪੂਰੇ ਪਿੰਡਾਂ ਦੇ ਵਿੱਚ ਜਾਵਾਂਗੇ, ਲੋਕਾਂ ਦੀ ਸਮੱਸਿਆਵਾਂ ਸੁਣਾਂਗੇ। ਆ ਮਾਨਸੇ 'ਚ ਗੇੜਾ ਦੇ ਕੇ ਆਲੇ ਦੁਆਲੇ ਜਿਵੇਂ ਝੋਟਾ ਗੇੜਾ ਦੇ ਕੇ, ਸਰਕਾਰੀ ਝੋਟੇ ਵਾਂਗੂ ਨਾ ਗੇੜੇ ਗੂੜੇ ਦੇ ਕੇ ਉੱਥੇ ਖੜ ਗਏ। ਇਹਦੇ ਲਈ ਸਿਰਫ ਮਾਨਸਾ ਪੰਜਾਬ ਲੱਖੇ ਲਈ। ਤੇ ਨਾਲ ਜਿੰਨੇ ਵੀ ਇਹਦੇ ਇਹ ਕਹਿੰਦੇ ਨੇ ਭਾਈ ਲੱਖਾ ਪੰਜਾਬ ਦਾ ਯੋਧਾ, ਪੰਜਾਬ ਦਾ ਉਹ ਆਏ ਆ, ਪੰਪ ਦੇਣੇ ਕਰ ਦੋ ਬੰਦ, ਜਿਹੜਾ ਮੁੱਦੇ ਦਾ ਕੋਈ ਮਤਲਬ ਹੀ ਨਹੀਂ ਬਣਦਾ ਪੰਜਾਬ ਦੇ ਵਿੱਚ ਨਾ। ਹੁਣ ਇਹ ਡਰੱਗ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਬੋਲਿਆ ਇਹ, ਹਾਲਾਂਕਿ ਕੋਈ ਵੀਡੀਓ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ। ਅਸੀਂ ਹਰਪ੍ਰੀਤ ਹੈਪੀ ਅੰਮ੍ਰਿਤਪਾਲ ਦੇ ਭਾਈ ਦੀ ਵੀਡੀਓ ਅਸੀਂ ਸਿੱਟੀ ਮਾਰਕੀਟ ਦੇ ਵਿੱਚ, ਪਹਿਲਾਂ ਉਹਦੀ ਆਡੀਓ ਕੱਢੀ ਬਣਾ ਕੇ, ਭੇਡ ਕਹੇਗੀ ਆਡੀਓ ਵਿੱਚ ਨਾ ਜੀ ਆਡੀਓ ਤਾਂ ਫੇਕ ਬਣ ਸਕਦੀ ਆ, ਆਡੀਓ ਤਾਂ ਜੀ ਐ ਆਡੀਓ 'ਚ ਅਸੀਂ ਚਲੋ ਕੋਈ ਉਹ ਸਾਡੇ ਸਾਰੇ ਪੈਂਤਰੇ ਹੁੰਦੇ ਨੇ, ਅਸੀਂ ਭੇਡ ਨੂੰ ਦੇਖਦੇ ਹਾਂ, ਭੇਡ ਦੀ ਜਿਹੜੀ ਨੌਲੇਜ ਆ ਕਿੱਦਾਂ ਖੜੀ ਹੁੰਦੀ ਆ। ਇਹਨਾਂ ਦੇ ਬੰਦਿਆਂ ਨੇ ਜੀ ਰੌਲਾ ਪਾਇਆ ਸਣੇ ਲੱਖੇ ਉਹਨਾਂ ਨੇ ਬਦਨਾਮ ਕਰਤਾ ਜੀ ਹਰਪ੍ਰੀਤ ਹੈਪੀ ਅੰਮ੍ਰਿਤਪਾਲ ਨੂੰ ਜਾਣ ਕੇ ਸਿੱਟਣ, ਲੱਖੇ ਦੇ ਬਿਆਨ ਪਏ ਨੇ। ਤੇ ਜਦ ਅਸੀਂ ਕੱਢੀ ਵੀਡੀਓ, ਲੱਖੇ ਦਾ ਉੱਥੇ ਬਿਆਨ ਆਇਆ, ਉਹ ਵੀਡੀਓ ਦੇ ਉੱਤੇ ਹਰਪ੍ਰੀਤ ਹੈਪੀ ਜੀ ਦੇ ਪੁਲਿਸ ਵਾਲੇ ਨੇ ਜੀ ਕੁਝ ਵੀ ਕਰਦੇ ਨੇ। ਕਈ ਬਲੌਗਰਾਂ ਨੇ ਸਾਡੇ ਕੋਲ ਵੀਡੀਓ ਪਹੁੰਚੀਆਂ ਨੇ, ਉਹ ਜਦੋਂ ਹੈਪੀ ਉਹ ਪਰਲੇ ਪਾਸੇ ਪੁਲਿਸ ਵਾਲਾ ਖੜਾ, ਉਹ ਸ਼ੀਸ਼ੇ ਨੂੰ ਐ ਕਰ ਰਿਹਾ, ਪਰ ਹੈਪੀ ਆਪਣੇ ਕੰਮਾਂ ਚ ਉਲਝਿਆ ਹੋਇਆ ਪੂਰਾ। ਉਹ ਕਹਿੰਦਾ ਵੀ ਮੈਂ ਤਾਂ ਚਾਹੇ ਮੇਰੇ ਕੋਈ ਡੰਡਾ ਕੇ ਮਾਰਦਾ, ਮੈਂ ਤਾਂ ਆਪਣਾ ਕੰਮ ਸਿਰੇ ਲਾ ਕੇ ਛੱਡੂ। ਉੱਥੇ ਕਈ ਬਲੌਗਰਾਂ ਨੇ ਇਹ ਸਿੱਧ ਕਰਤਾ ਜੀ ਇਹ ਜਿਹੜਾ ਵੀਡੀਓ 'ਚ ਬੰਦਾ ਬੈਠਾ ਇਹ ਮਜੀਠੀਆ, ਕਿਉਂਕਿ ਕਢਾਈ ਅਸੀਂ ਮਜੀਠੀਆ ਵੱਲੋਂ ਸੀਗੀ, ਉਹ ਜਿਹੜੀ ਵੀਡੀਓ ਮਜੀਠੀਆ ਤੱਕ ਪਹੁੰਚੀ ਸੀਗੀ ਉਧਰੋਂ। ਰੌਲਾ ਅਸਲ ਵਿੱਚ ਇੱਥੇ ਇਹ ਨਹੀਂ ਹੈਗਾ ਵੀ ਨਸ਼ੇ ਦੇ ਮੁੱਦੇ ਤੇ ਬੋਲਣਾ ਜਾਂ ਨਸ਼ੇ ਦੇ ਮੁੱਦੇ ਤੇ ਖੜਨਾ ਜਾਂ ਕਿਹੜੇ ਬੰਦੇ ਵਪਾਰ ਕਰਦੇ ਨੇ। ਹੁਣ ਅਸਲ ਇਹ ਦੇਖੋ ਪੂਰੇ ਪੰਜਾਬ 'ਚ ਇਹਨੇ ਗਾਹ ਪਾਇਆ ਵੀ ਮਜੀਠੀਆ ਜਿਹੜਾ ਨਸ਼ੇ ਦਾ ਸੌਦਾਗਰ ਆ ਜੀ, ਆਹ ਕੁਛ ਇਦਾਂ ਕੁਛ ਬੜਾ ਕੁਛ ਬੋਲੇ ਜੀ, ਬਾਦਲਾਂ ਦੇ ਟਾਈਮ 'ਚ ਵਿਕਿਆ। ਹੁਣ ਮਜੀਠੀਆ ਦਾ ਚੱਕ ਕੇ ਚਲੋ ਭਗਵੰਤ ਮਾਨ ਨੇ ਅੰਦਰ ਕਰ ਲਿਆ, ਤੇ ਇਹਨੇ ਭਗਵੰਤ ਮਾਨ ਦੀ ਕਿੱਥੇ ਸਿਫਤ ਕਰਤੀ ਉਹ ਚੀਜ਼ ਦੇ ਵਿੱਚ ਵੀ ਹਾਂ ਵੀ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ ਜੀ, ਨਸ਼ੇ ਨੂੰ ਠੱਲ ਪਾ ਲਈ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਵੀ ਚੀਜ਼ਾਂ ਸਮਝਿਆ ਕਰੋ। ਤੇ ਅਸੀਂ ਉਹ ਵੀਡੀਓ ਪਾਈ ਜੀ, ਇੱਕ ਵੀਡੀਓ 2026 ਤੁਹਾਨੂੰ ਮਿਲਣੀ ਹੈ ਜਿਹੜੇ ਜਿੱਥੇ ਤੁਹਾਨੂੰ ਬਿਲਕੁਲ ਸਾਫ਼ ਮਿਲੂਗੀ, ਕਿਉਂਕਿ ਉਹ ਵੀ ਦੋ ਟਰੈਕ ਸੀਗੇ ਸਾਡੇ ਵੀ ਇੱਕ ਪਹਿਲਾਂ ਵਾਲੀ ਪਾਵਾਂਗੇ ਅਸੀਂ ਜਿਹੜੀ ਆਡੀਓ ਵਾਲੀ ਆ, ਫਿਰ ਇੱਕ ਟੇਢੀ ਇੱਕ ਪਾਸੇ ਪਾਵਾਂਗੇ, ਇੱਕ ਜਦ ਅੰਦਰ ਗਿਆ ਉੱਥੇ ਵੀ ਇਹਨੇ ਸਮਾਨ ਮੰਗਿਆ। ਚਲੋ ਉਹ ਅੰਦਰੋਂ ਪੁਲਿਸ ਵਾਲਿਆਂ ਵੱਲੋਂ ਵੀਡੀਓ ਬਣਾ ਕੇ ਰੱਖੀ ਹੋਈ ਆ, ਉਹ ਵੀ ਅਸੀਂ ਚਾੜਾਂਗੇ 2026 ਦੇ ਵਿੱਚ।
ਅੱਛਾ ਜੀ, ਉੱਥੇ ਨਹੀਂ ਇਹ ਬੰਦਾ ਬੋਲਿਆ, ਹਾਲਾਂਕਿ ਉਹ ਆਪਣੇ ਆਪ ਨੂੰ ਪੰਥਕ, ਪੰਜਾਬ ਦੇ ਰਾਖੇ, ਪੰਜਾਬ ਦੇ ਯੋਧੇ, ਬੜੇ ਬੜੇ ਤਕੜੇ ਤਕੜੇ ਵਰਡ ਉਹਨਾਂ ਨੇ ਯੂਜ਼ ਕੀਤੇ ਨੇ, ਉੱਥੇ ਨਹੀਂ ਇਹ ਬੰਦਾ ਬੋਲਿਆ। ਕਬੱਡੀ ਵਾਲੇ ਪਿੱਛੇ ਪੈ ਗਿਆ, ਮੁੱਦਾ ਹੋਰ ਪਾਸੇ ਲੈ ਗਿਆ ਸਾਰਾ ਕੁਝ ਚੱਕ ਕੇ। ਕਬੱਡੀ ਸਾਲ 'ਚ ਮੰਨ ਲਓ ਵੀ ਜਾਣੀ ਕਿ 2-3 ਟੂਰਨਾਮੈਂਟ ਹੁੰਦੇ ਨੇ ਪੰਜਾਬ 'ਚ, ਉਹ ਵੀ ਹੁਣ ਹੋਣੋਂ ਹਟ ਗਏ। ਕੋਈ ਇਹ ਬੰਦਾ ਕਰਾਉਂਦਾ, ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਇਹ ਵੀ ਹਟ ਜਾਣੇ ਨੇ, ਕਿਉਂਕਿ ਜਿਹੜਾ ਮੁੰਡਾ ਉਹ ਰਾਣਾ ਜਾਂ ਹੋਰ ਕਈ ਕਬੱਡੀ ਸਟਾਰ ਨੰਗਲ ਅੰਬੀਆਂ ਵਰਗੇ ਜਿਹੜੇ ਗਏ ਨੇ, ਉਹ ਤੋਂ ਬਾਅਦ ਜਿਹੜੇ ਪ੍ਰਮੋਟਰ ਹੋਣਗੇ ਭਾਈ, ਉਹ ਤਾਂ ਇਹੀ ਸੋਚਣਗੇ ਵੀ ਕਿਸੇ ਦਾ ਧੀ ਪੁੱਤ ਕਿਉਂ ਮਰਾਉਣਾ, ਵੀ ਭਾਈ ਜਿਹੜੇ ਪੈਸੇ ਇੱਧਰ ਨੇ ਉਹ ਕਿਸੇ ਕੁੜੀ ਦੇ ਵਿਆਹ ਵੀ ਗਰੀਬਾਂ ਦੇ ਵਿੱਚ ਵੰਡ ਦੋ। ਸੋ ਇਹ ਵੀ ਚੀਜ਼ ਸਮਝ ਲਓ। ਅੱਛਾ, ਲੱਖਾ ਕਦੇ ਉਹਨਾਂ ਤੇ ਬੋਲਿਆ ਨਹੀਂ ਵੀ ਇਹ ਪੰਜਾਬ ਦੇ ਰਾਖੇ, ਪੰਜਾਬ ਦੇ ਬਣੇ ਫਿਰਦੇ ਨੇ, ਕਿਉਂਕਿ ਉੱਥੇ ਇਹਨੂੰ ਕੋਈ ਲਾਲਚ ਆ, ਕੋਈ ਉਹ ਆ ਵੀ ਜੇ ਮੈਂ ਬੋਲ ਪਿਆ ਹੋ ਸਕਦਾ ਭਾਈ ਜਿਹੜੀ ਉਹਦੀ ਟਰੋਲ ਆਰਮੀ ਆ ਉਹਨਾਂ ਨੇ ਲੱਖਾ ਮੁੱਦਾ ਕਰ ਲੈਣਾ ਵੀ ਹਾਂ ਜੀ ਲੱਖਾ ਜੀ ਆਏ, ਲੱਖਾ ਜੀ ਉਦਾਂ। ਸੋ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਹੈ ਨਾ ਸ਼ੁਰੂਆਤ ਨਸ਼ੇ ਦੇ ਡਰੱਗ ਤੇ ਬੋਲਣ ਦੀ ਕਰਨੀ ਹੈ ਨਾ, ਸਾਡੇ ਵਾਲਾ ਕੰਮ ਸਿੱਖੋ। ਸਾਨੂੰ ਟਾਹਣੀਆਂ ਪੱਤਿਆਂ ਤੱਕ ਕੋਈ ਮਤਲਬ ਨਹੀਂ, ਜੇ ਗੱਲ ਕਰਨੀ ਆ ਜੜ ਦੇ ਉੱਤੇ ਗੱਲ ਕਰੋ, ਜਿੱਥੋਂ ਦਰਖਤ ਉਹ ਉੱਠ ਖੜਿਆ। ਸੋ ਇਹ ਲੱਖੇ ਨੂੰ ਵੀ ਆ ਵੀ ਜਦ ਤੂੰ ਬੋਲਦਾ, ਜਦ ਤੂੰ ਗੱਲਬਾਤ ਕਰਦਾ ਕਿਸੇ ਮੁੱਦੇ ਤੇ, ਚਲੋ ਇਹ ਤਾਂ ਪਤਾ ਵੀ ਭਾਈ ਤੂੰ ਮੁੱਦਾ ਤਾਂ ਕਿਹੜਾ ਸਿਰਫ ਚੱਕਣਾ ਹੁੰਦਾ, ਬਾਕੀ controversy ਕਰਕੇ ਆ 10 ਦਿਨਾਂ ਤੱਕ ਸ਼ਾਂਤ ਕਰ ਦੇਣਾ, ਕੋਈ ਹੋਰ ਚੱਕ ਲੇਗਾ ਜਾ ਕੇ। ਹੁਣ ਇਹਨੂੰ ਸਮਝ ਲਓ ਚੀਜ਼ ਨੂੰ ਵੀ ਜੇ ਚੰਗੇ ਤਰੀਕੇ ਨਾਲ ਤੁਹਾਡੇ ਦਿਮਾਗ 'ਚ ਪੈਂਦੀ ਆ, ਤੇ ਜਿਹੜੀਆਂ ਦੀਆਂ ਭੇਡਾਂ ਫੇਕ ਆਈਡੀਆਂ ਤੇ ਲੱਗੀਆਂ ਹੋਈਆਂ ਲੱਖੇ ਵਾਲੀਆਂ ਕਬੱਡੀ ਸਟਾਰਾਂ ਨੂੰ ਗਾਲਾਂ ਕੱਢਣ ਜਾਂ ਕੁਝ ਵੀ ਕਰਨ, ਉਹਦੇ ਨਾਲ ਕੁਛ ਹਾਸਲ ਨਹੀਂ ਹੋਣਾ ਹੈਗਾ। ਲੱਖੇ ਨੂੰ ਕਹਿ ਵੀ ਸਬੂਤ ਰੱਖੇ, ਉਹ ਤੋਂ ਬਾਅਦ ਕਹਾਣੀ ਗੱਲ ਕਰਾਂਗੇ। ਹਾਂ, ਤੁਹਾਡੇ ਮੋਟਰਾਂ ਦੇ ਉੱਤੇ ਸਰਿੰਜਾਂ ਮਿਲਦੀਆਂ ਨੇ, ਤੁਹਾਡੇ ਮੋਟਰਾਂ ਤੇ ਜੀ ਆਹ ਕੁਛ ਮਿਲਿਆ ਜੀ, ਉਹ ਕੁਛ ਮਿਲਿਆ, ਉਹ ਹੋ ਸਕਦਾ ਭਾਈ ਕਬੱਡੀ ਸਟਾਰ ਨਾ ਹੋਣ। ਇਹ ਅੱਛਾ, ਇੱਕ ਗੱਲ ਹੋਰ ਵੀ ਆ, ਇਹ ਗੱਲ ਇਹਨੇ ਹੋਰ ਕਹੀ ਆ, ਕਹਿੰਦੇ ਜੀ ਕਬੱਡੀ ਟੂਰਨਾਮੈਂਟ ਕਿਤੇ ਪਾਸੇ ਹੋ ਰਿਹਾ ਸੀ, ਉਸ ਨਾਲ ਮੋਟਰ ਦੇ ਉੱਤੋਂ ਸਾਨੂੰ ਸਮਾਨ ਮਿਲਿਆ। ਹੁਣ ਕਬੱਡੀ ਵਾਲਿਆਂ ਨੂੰ ਵੀ ਭਾਈ ਜਿਹੜੇ ਹੁਣ ਬੰਦੇ ਟੀਕੇ ਲਾ ਕੇ ਖੇਡਦੇ ਨੇ, ਉਹ ਡਾਇਰੈਕਟਲੀ ਉੱਥੇ ਜਿਹੜੀ ਕਬੱਡੀ ਆ ਉਹ ਲਾਈਵ ਹੁੰਦੀ ਆ, ਉਹ ਉੱਥੇ ਸੰਗਤ ਜਾਂ ਲੋਕ ਖੜੇ ਦੇਖਦੇ ਹੁੰਦੇ ਨੇ। ਜਿਹਦਾ ਟੀਕਾ ਲੱਗਿਆ, ਜਿਹਦਾ ਨਸ਼ਾ ਕੀਤਾ, ਉਹ ਤਾਂ 1 ਮਿੰਟ 'ਚ ਲੋਕਾਂ ਨੇ ਫੜਨਾ। ਲੋਕ ਤਾਂ ਬਹੁਤ ਚੁਸਤ ਚਲਾਕ ਨੇ ਆ ਚੀਜ਼ਾਂ ਨੂੰ। ਤੇ ਦੂਜੀ ਗੱਲ, ਜੇ ਤੁਸੀਂ ਕਹਿੰਦੇ ਹੋ ਵੀ ਭਾਈ ਇਹ ਕਬੱਡੀ ਸਟਾਰ ਅੰਦਰ ਐਂਟਰ ਹੁੰਦੇ ਨੇ ਨਸ਼ੇ ਲਾ ਕੇ, ਟੀਕੇ ਲਾ ਕੇ, ਫਿਰ ਜਿਹੜੇ ਇਹ ਗਲਤੀ ਉਸ ਪ੍ਰਬੰਧਕਾਂ ਦੀ ਆ ਵੀ ਜਿਹੜੇ ਉੱਥੇ ਕੰਟਰੋਲ ਨਹੀਂ ਕਰਦੇ ਇਹ ਚੀਜ਼ਾਂ ਦੀ। ਕੰਟਰੋਲ ਕਰੋ। ਫੇਰ ਜੇ ਨਸ਼ੇ ਦੇ ਮੁੱਦੇ ਤੇ ਬੋਲਣਾ, ਫਿਰ ਕਬੱਡੀ ਵਾਲੇ ਤੋਂ ਕਾਹਤੇ ਸ਼ੁਰੂ ਕਰਨਾ ਆਪਾਂ ਨੇ? ਆਪਾਂ ਆਪਣੇ ਪੰਜਾਬ ਦੇ ਪੰਥਕਾਂ ਕੋਲੋਂ ਸ਼ੁਰੂ ਕਰ ਲਈਏ ਵੀ ਭਾਈ ਪਹਿਲਾਂ ਪੰਥਕ ਸੈੱਟ ਕਰੀਏ। ਤਾਂ ਹੀ ਤਾਂ ਮੇਰੀ ਆਈਡੀ ਤੇ ਤੁਹਾਨੂੰ ਜ਼ਿਆਦਾਤਰ ਵੀਡੀਓ ਜਿਹੜੀਆਂ ਮਿਲਦੀਆਂ, ਜ਼ਿਆਦਾਤਰ ਕੀ ਤਕਰੀਬਨ ਸਾਰੀਆਂ ਵੀਡੀਓ ਜਿਹੜੀਆਂ ਹੁੰਦੀਆਂ ਨੇ ਉਹ ਸਾਡੇ ਸਿੱਖ ਕਮਿਊਨਿਟੀ ਦੇ ਲੋਕਾਂ ਦੀਆਂ ਹੁੰਦੀਆਂ ਨੇ। ਜੇ ਪਹਿਲਾਂ ਇਹਨਾਂ ਨੂੰ ਸੈੱਟ ਕਰ ਲਈਏ, ਫਿਰ ਆਪਾਂ ਗਾਹਾਂ ਵਾਲੇ ਪਾਸੇ ਚੱਲਾਂਗੇ, ਦੂਜੇ ਵਾਲੇ ਪਾਸੇ ਨੂੰ। ਇਹ ਕਹਿੰਦੇ ਸਿੱਖ ਵਿਰੋਧੀ ਪੋਸਟਰ ਨਹੀਂ, ਇੱਥੋਂ ਤੁਸੀਂ ਅੰਦਾਜ਼ਾ ਲਾਓ ਲੋਕ ਸਾਲੇ ਅਨਪੜ੍ਹ ਕਹਿੰਦੇ ਨੇ।